ਅਸਲਾਮ ਵਾਲੇਕੁਮ ਦੋਸਤੋ, ਕੀ
ਅਸਲਾਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਪਿਛਲੇ ਦਿਨਾਂ 'ਚ ਨਾ, ਕੁਝ ਦਿਨਾਂ ਤੋਂ ਜਿਹੜਾ ਗੁਰਦੁਆਰਾ nanaksar ਹੈ ਨਾ, ਉਹ ਬੜਾ ਚਰਚਾ 'ਚ, ਸੋਸ਼ਲ ਮੀਡੀਆ ਤੇ ਮੇਨ ਸਟ੍ਰੀਮ ਮੀਡੀਆ ਤੇ ਨਾ ਉਹਦੇ ਬਾਰੇ ਬਹੁਤ ਜ਼ਿਆਦਾ ਗੱਲਾਂ ਕੀਤੀਆਂ ਜਾ ਰਹੀਆਂ। ਉਹਦੇ 'ਚ ਨਾ ਦੋ ਤਿੰਨ ਵਾਕਿਆਤ ਹੋਏ ਨੇ ਐਸੇ ਕਿ ਜਿਹੜੇ ਨਾ ਉੱਥੇ ਵਰਕਰ ਸੀ ਜਾਂ ਉੱਥੇ ਕੰਮ ਕਰਨ ਵਾਲੇ ਲੋਕ ਸੀ ਨਾ, ਉਹਨਾਂ ਨੇ ਕੁਝ ਗਲਤ ਕੀਤਾ ਤੇ ਉਹਦਾ ਜਵਾਬ ਦੇਣ ਵਾਸਤੇ ਨਾ ਕਿ ਕਿਆ ਉਹਦਾ ਕੋਈ ਤਅੱਲਕ ਹੈ nanaksar ਗੁਰਦੁਆਰੇ ਨਾਲ ਜਾਂ ਉਹ ਉਹਦੇ 'ਤੇ ਇੱਕ ਇਲਜ਼ਾਮ ਤਰਾਸ਼ੀ ਹੈ, ਉਹਦਾ ਜਵਾਬ ਦੇਣ ਵਾਸਤੇ ਨਾ nanaksar ਗੁਰਦੁਆਰੇ ਦੇ ਜਿਹੜੇ ਮੁਖੀ ਨੇ ਨਾ, ਉਹ ਅੱਜ ਇੱਕ ਪ੍ਰੋਗਰਾਮ 'ਚ ਆਏ ਹੋਏ ਨੇ ਤੇ ਉੱਥੇ ਉਹ ਆਪਣੀਆਂ ਸਾਰੀਆਂ ਗੱਲਾਂ ਕਲੀਅਰ ਕੱਟ ਦੱਸਣਗੇ।
ਅੱਛਾ, ਠੀਕ ਹੋ ਗਿਆ,
ਹਾਂਜੀ, ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਆ ਤੇ ਉਹਨਾਂ ਦਾ ਸੁਣਨੇ ਆ ਕਿ ਉਹ ਕੀ ਕਹਿ ਰਹੇ ਨੇ ਇਸ ਮਾਮਲਾਤ ਦੇ ਬਾਰੇ।
ਠੀਕ ਹੋ ਗਿਆ।
ਇੱਥੋਂ ਦੇ ਹੀ ਕੀਰਤਨ ਕਰਨ ਵਾਲੇ ਜੱਸੀ ਬਾਬਾ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚੋਂ ਛੋਟੇ ਇੱਕ ਭਜੰਗੀ ਨਾਲ ਇੱਥੋਂ ਦੇ ਹੀ ਜਿਹੜਾ ਹੈਗਾ ਵਿਦਿਆਰਥੀ ਨਾਲ ਕੁਕਰਮ ਕਰ ਰਿਹਾ ਸੀਗਾ। ਬਹੁਤ ਗੰਦੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ।
ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ।
ਹੂੰ ਹੂੰ ਹੂੰ
ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏ ਹੋ ਗਏ, ਇੰਦਰ ਵਰਗੇ ਡੋਲ ਗਏ। ਉਦੋਂ ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜੇ ਕਿਹਦਾ ਮਨ ਡੋਲ ਜਾਣਾ?
ਅਸੀਂ amritpal singh Mehron ਦੀ ਵੀਡੀਓ ਕੀਤੀ, ਉਹਨਾਂ ਲਾਏ ਵੀ ਇੱਥੇ ਜੱਸੀ ਨੇ ਇੱਕ ਬੱਚੇ ਨਾਲ ਕੁਕਰਮ ਨਹੀਂ ਕੀਤਾ, ਇੱਕ ਸੌ ਸਤਾਹਠ ਬੱਚਿਆਂ ਦੇ ਜੱਸੀ ਨੇ ਨਾਮ ਲਿਖੇ ਹੋਏ ਸੀ ਜਿਨ੍ਹਾਂ ਨਾਲ ਉਹ ਕੁਕਰਮ ਕਰਦਾ ਰਿਹਾ।
ਕਹਿਣ ਨੂੰ ਜਿੰਨਾ ਮਰਜ਼ੀ ਕਰੀ ਜਾਵੇ।
ਨੈੱਟ ਤੇ ਵੀਡੀਓ ਬੀਬੀ ਨੇ ਪਾਈ ਆ, ਉਹਨੇ ਨਾ ਤੁਹਾਡੇ ਤੇ ਇਲਜ਼ਾਮ ਲਾਏ, ਕਹਿੰਦੀ ਵੀ ਕੋਈ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਤੁਹਾਡਾ ਉਹਦੇ ਨਾਲ ਕੋਈ ਗਲਤ ਸੰਬੰਧ ਸੀ, ਕਹਿੰਦੇ ਮੈਂ ਉਹਨੂੰ ਟੀਕੇ ਲਾਉਂਦੀ ਰਹੀ ਹਾਂ।
ਹਾਂਜੀ, ਤੁਸੀਂ ਦੇਖੋ ਜੇ ਜਦੋਂ ਦੀ ਇਸ ਵੇਲੇ ਮੇਰੀ ਉਣੱਤਰ ਸਾਲ ਦੀ ਉਮਰ ਹੋ ਗਈ ਆ, ਹੁਣ ਬੁੱਢੇ ਵਾਲੇ ਸਾਨੂੰ ਆਹ ਆਹ ਸਾਨੂੰ ਸਾਡੇ ਸਿਰੇ ਪਾ ਪਾਏ ਜਾ ਰਹੇ ਆ।
ਹੂੰ
ਇੱਥੇ ਜਿਉਣਾ ਹਰਾਮ ਕੀਤਾ ਸਾਡੇ ਲੋਕਾਂ ਨੇ, ਜਣਾ ਖਣਾ ਉੱਠ ਕੇ ਬੜੀ ਸਿੱਧੀਆਂ ਗੱਲਾਂ ਕਰ ਪੈਂਦਾ।
ਉਹ ਕਹਿੰਦੀ ਵੀ ਬਾਕੀ ਸੰਗਤ ਪਿੱਛੇ ਸੀ, ਉਹਨੂੰ ਬਾਬਾ ਜੀ ਆਪਣੇ ਕਮਰੇ 'ਚ ਪਾਉਂਦੇ ਸੀ ਤੇ ਕਹਿੰਦੇ ਸੀ ਵੀ ਇਹਦੇ ਕੋਲ ਪੈਸੇ ਹੁੰਦੇ ਆ ਤਾਂ ਮੈਂ ਕੋਲੇ। ਉਹ ਕਹਿੰਦੇ ਸਵੇਰੇ ਉਹਦੀ ਹਾਲਤ ਖਰਾਬ ਹੁੰਦੀ ਸੀ, ਇਸ ਤਰ੍ਹਾਂ ਦਾ ਉਹਨੇ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਾਇਆ।
ਇਹ ਦੱਸੋ, ਮੈਂ ਇੱਥੇ ਮੈਂ ਪੰਜਾਹ ਬੀਬੀਆਂ ਇੱਥੇ ਖੜੀਆਂ ਕਰ ਦੇਣਾ ਜੇ ਇਹੋ ਜਿਹੇ ਕੰਮ ਕਰਦੇ ਹੋਣ। ਅੱਜ ਕੱਲ੍ਹ ਪੈਸੇ ਦਾ ਜ਼ੋਰ, ਜੋ ਮਰਜ਼ੀ ਕਰਾ ਲਓ ਬੀਬੀਆਂ ਕੋਲ, ਜੋ ਮਰਜ਼ੀ ਬੁਲਾ ਲਓ।
ਉਹ ਬੀਬੀ ਨੇ ਅੰਮ੍ਰਿਤ ਸਿਰ ਤੇ ਕੇਸ ਕੀ, ਉਹ ਕਹਿੰਦੀ ਮੈਂ ਮੀਡੀਆ 'ਚ ਆਉਣ ਨੂੰ ਵੀ ਤਿਆਰ ਆ,
ਸਹੀ ਗੱਲ ਹੈ।
ਹਾਂ, ਕਹਿਣ ਨੂੰ ਕੀ, ਜੋ ਮਰਜ਼ੀ ਕਰ, ਨਸ਼ੇ ਦੇ ਲੋੜ ਜੋ ਮਰਜ਼ੀ ਕਰੀ ਜਾਓ, ਨਸ਼ੇ ਦੇ ਲੋੜ ਜੋ ਮਰਜ਼ੀ ਕਿਸੇ ਕੋਲ ਘਲਾ ਨਸ਼ਾ ਲੈਣਾ।
ਮੈਂ ਤੇ ਮੂੰਹ ਤੇ ਕਹਿਣ ਨੂੰ ਤਿਆਰ ਆ, ਮੈਂ ਤਾਂ ਤਾਂ ਇਹ ਸਵਾਲ ਜਿਹੜੇ ਨੇ ਉਸ ਤਰ੍ਹਾਂ। ਬਾਬਾ ਜੀ ਤੁਸੀਂ ਜਾਣਦੇ ਹੋ ਉਸ ਬੀਬੀ ਨੂੰ, ਇੱਥੇ ਆਉਂਦੇ ਸੀ, ਕੁਛ ਯਾਦ ਹੈ? ਕਿਉਂਕਿ ਤੁਸੀਂ ਪੰਜਾਹ ਸਾਲ ਤੋਂ ਇੱਥੇ ਰਹਿ ਰਹੇ ਹੋ,
ਲੰਮਾ ਟਾਈਮ ਨਹੀਂ, ਦੋ ਤਿੰਨ ਮਹੀਨੇ ਇੱਥੇ ਇੱਥੇ ਸ਼ਾਇਦ ਰੁਕੀ ਹੈ।
ਆਉਂਦੇ ਰਹੇ ਇੱਥੇ ਹੋ।
ਹਾਂਜੀ,
ਗੁਰੂ ਮਹਾਰਾਜ ਤੋਂ ਲੈ ਕੇ ਨਿਹੰਗ ਸਿੰਘ ਸੰਪਰਦਾਵਾਂ ਨੇ, ਨਾਨਕਸਰ ਸੰਪਰਦਾਵਾਂ ਨੇ, ਉਦਾਸੀਨ ਸੰਪਰਦਾਵਾਂ ਨੇ, ਟਕਸਾਲਾਂ ਨੇ, ਸਾਰੇ ਕਿਤੇ ਵਿਦਿਆਰਥੀ ਰਹਿੰਦੇ ਨੇ, ਪਰ ਇੱਥੇ ਹੀ ਇਹ ਘਟਨਾ ਦਾ ਵਾਪਰਨਾ ਔਰ ਉਸ ਵਿਅਕਤੀ ਦਾ ਵੀਡੀਓ ਚ ਆਉਣਾ ਜਿਹੜਾ ਹਜ਼ੂਰੀ ਕੀਰਤਨੀਆ ਰਿਹਾ ਗੰਦੇ ਕੰਮ।
ਨਹੀਂ ਇਹ ਮਹਾਰਾਜ ਜੀ, ਨਹੀਂ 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 ਨਹੀਂ, ਜਿਹੜਾ ਬੰਦਾ ਸੀ ਇਹ ਨੌਕਰ ਸੀਗਾ, ਮੁਲਾਜ਼ਮ ਸੀਗਾ, ਤਨਖਾਹ ਤੇ ਲੱਗਾ ਹੋਇਆ ਸੀ, ਕੋਈ ਇੱਥੇ ਇੱਥੇ ਸੇਵਾਦਾਰ ਨਹੀਂ ਸੀਗਾ
ਹੂੰ ਹੂੰ ਪਰ ਤੁਸੀਂ ਵੈਰੀਫਾਈ ਨਹੀਂ ਕਰਦੇ, ਢਿੱਲ ਕਿਸ ਤਰ੍ਹਾਂ ਰਹਿ ਜਾਂਦੀ?
ਨਾ। ਇਹ ਇਹਦੇ ਪਿੱਛੇ ਕੋਈ ਰਾਜ ਆ, ਜੋ ਕੁਝ ਹੋ ਰਿਹਾ ਸਿਰਫ ਮੈਨੂੰ ਬਦਨਾਮ ਕਰਨ ਵਾਸਤੇ ਸਾਰੇ ਟਾਰਗੇਟ ਕਰ ਰਹੇ ਆ। ਰਾਜ ਕਰ
ਤੁਸੀਂ ਕਿਹਾ ਵੀ ਇਹਦੇ ਪਿੱਛੇ ਕੋਈ ਰਾਜ ਹੈ, ਕਿਹੜਾ ਰਾਜ ਹੋ ਸਕਦਾ? ਕੋਈ ਤੁਹਾਡਾ ਆਪਣਾ ਜਾਂ ਕੋਈ ਬਾਹਰ ਦਾ, ਕੌਣ ਹੋ ਸਕਦਾ?
ਰਾਜ ਹੁਣ
ਇੱਕ ਉਹਨਾਂ ਨੇ ਹੋਰ ਤੁਹਾਡੇ ਬਾਰੇ ਕਿਹਾ, ਉਹ ਜਿਹੜੀ ਵੀਡੀਓ ਵਾਇਰਲ 'ਚ ਵੀ ਕਹਿ ਰਹੇ ਨੇ, ਉਹ ਕਹਿੰਦੇ ਵੀ ਇਹ ਜਿਹੜਾ ਹੈਗਾ ਮਾਸ ਖਾਣ ਦੇ ਸ਼ੌਕੀਨ ਸੀ, ਸਰੋਵਰ 'ਚੋਂ ਮੱਛੀਆਂ ਫੜ ਕੇ ਬਾਬਾ ਲੱਖਾ ਹੋਣੀ ਖਾਂਦੇ ਰਹੇ ਆ। ਚੋਗੀ ਹੂੰ
ਦੂਸ਼ਣ ਤੇ ਜਿੰਨੇ ਮਰਜ਼ੀ ਲਾ ਦੋ, ਜੋ ਮੈਂ ਵੀ ਇੱਥੇ ਮੂੰਹ ਇੱਥੇ ਬਕਵਾਸ ਕਰ ਦਿੰਦਾ, ਜਿੰਨਾ ਮਰਜ਼ੀ ਮੇਰੇ ਮੂੰਹ ਫੱਬਦੀਆਂ ਨਹੀਂ ਇਹ ਗੱਲਾਂ।
ਜਿਹੜਾ nanaksar ਜਗਰਾਉਂ ਸੰਸਥਾ ਦੇ ਵਿੱਚ ਅੰਦਾਜ਼ਾ ਜਾਂ ਕਿੰਨੇ ਬੱਚੇ ਭੁਝੰਗੀ ਵਿਦਿਆਰਥੀ ਵਿੱਦਿਆ ਲੈ ਰਹੇ ਨੇ ਜਾਂ
ਅਸੀਂ ਨਿੱਕੇ ਬੱਚਿਆਂ ਨੂੰ ਇੱਥੇ ਨਿੱਕੇ ਬੱਚਿਆਂ ਨੂੰ ਅਸੀਂ ਨਹੀਂ ਰੱਖਦੇ ਇੱਥੇ।
ਹੁਣ ਨਹੀਂ ਰੱਖਦੇ?
ਹਾਂਜੀ, ਬਿਲਕੁਲ ਨਹੀਂ ਰੱਖਦੇ।
ਇਹ ਜੱਸੀ ਵਾਲੀ ਘਟਨਾ ਤੋਂ ਬਾਅਦ ਜਾਂ ਪਹਿਲਾਂ ਵੀ?
ਨਹੀਂ ਨਹੀਂ, ਪਹਿਲਾਂ ਵੀ ਨਹੀਂ ਸੀ ਰੱਖਦੇ।
ਪਰ ਜੱਸੀ ਵੇਲੇ ਤਾਂ ਸੀ ਨਾ ਬੱਚਾ ਇੱਥੇ ਜੀ, ਫਿਰ ਉਹ ਬੱਚਾ ਬਾਹਰੋਂ ਆਇਆ?
ਨਹੀਂ ਨਹੀਂ, ਉਦੋਂ ਵੀ ਨਹੀਂ ਸੀ ਬੱਚਾ। ਉਹ ਬੱਚਾ ਬਾਹਰੋਂ ਆਇਆ ਸੀ, ਜਗਰਾਵਾਂ ਤੋਂ ਸੀਗਾ।
ਅੱਛਾ, ਉਹ ਜੱਸੀ ਲੈ ਕੇ ਆਇਆ ਉਹਨੂੰ।
ਹਾਂਜੀ, ਉਹੀ ਕਿਤੇ ਲੈ ਕੇ ਆਇਆ।
ਤੁਹਾਨੂੰ ਯਾਦ ਹੋਣਾ ਤਿੰਨ ਕੁ ਮਹੀਨੇ ਪਹਿਲਾਂ ਕਿਸੇ ਭੋਰੇ 'ਚ ਇੱਕ ਵਿਅਕਤੀ ਤੇ ਇਲਜ਼ਾਮ ਲੱਗੇ ਸੀਗੇ।
ਦੇਖੋ, ਉਹ ਬੰਦਾ ਜਿਹੜਾ ਜਿਹਦੀ ਗੱਲ ਕਰਦੇ ਉਹਨੂੰ ਵੀ ਨਾਨਕਸਰ ਦੇ ਨਾਲ ਜੋੜਿਆ ਜਾ। ਅੱਜ ਤੱਕ ਮੈਂ ਉਸ ਬੰਦੇ ਦਾ ਦਰਸ਼ਨ ਨਹੀਂ ਕੀਤਾ ਵੀ ਕਿਹੋ ਜਿਹਾ, ਕਿੱਦਾਂ ਦੀ ਸ਼ਕਲ ਆ।
ਹਾਂ, ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਨਾਨਕਸਰ ਸੰਪਰਦਾ ਜਗਰਾਉਂ ਦੇ ਮੁਖੀ ਬਾਬਾ ਕਾਲਾ ਸਿੰਘ, baba lakha ਸਿੰਘ ਤੇ ਨਾਲ ਹੀ ਬਾਬਾ ਗੁਰਜੀਤ ਸਿੰਘ ਹੁਣਾਂ ਬਾਰੇ ਵੀ ਕੁਛ ਉਹਦੇ 'ਚ ਗੱਲਬਾਤ ਜਿਹੜੀ ਹੈ ਉਹ ਇਲਜ਼ਾਮ ਲੱਗੇ ਨੇ। ਖਾਸ ਕਰਕੇ ਅੱਜ ਅਸੀਂ ਜਿਹੜਾ ਹੈਗਾ baba lakha singh nanaksar ਦੇ ਜਿਹੜਾ ਸੇਵਾਦਾਰਾਂ ਵਿੱਚੋਂ ਨੇ, ਉੱਥੇ ਤਿੰਨ ਜਿਹੜੇ ਹੈਗੇ ਨੇ ਮੁੱਖ ਤੌਰ ਤੇ ਪਿਛਲੇ ਪੱਚੀ ਤੀਹ ਸਾਲ ਤੋਂ ਜਿਹੜੇ ਉਹ ਮੁਖੀ ਸੇਵਾਵਾਂ ਨਿਭਾ ਰਹੇ ਨੇ ਵੱਖੋ ਵੱਖਰੇ ਤੌਰ ਤੇ। ਤਾਂ ਇੱਕ ਬੀਬੀ ਦੀ ਵੀਡੀਓ ਵਾਇਰਲ ਹੁੰਦੀ ਹੈ ਔਰ ਇੱਕ ਅਸੀਂ ਇੰਟਰਵਿਊ ਜਿਹੜੀ ਹੈ amritpal singh Mehron ਨਾਲ ਕੀਤੀ। amritpal singh Mehron ਨੇ ਔਰ ਉਸ ਬੀਬੀ ਨੇ ਇੱਕ ਫੋਨ ਕਾਲ ਤੇ ਸਾਡੀ ਵੀਡੀਓ ਦੇ ਵਿੱਚ ਗੱਲਬਾਤ ਹੋਈ। ਉਹਨਾਂ ਨੇ ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਉਹ ਬਾਬਾ ਲੱਖਾ ਸਿੰਘ ਹੁਣਾਂ ਤੇ ਲਾਏ। ਅੱਜ ਅਸੀਂ ਬਾਬਾ ਲੱਖਾ ਸਿੰਘ ਹੁਣਾਂ ਨਾਲ ਬੈਠੇ ਹਾਂ, ਜੋ ਇਲਜ਼ਾਮ ਇਹਨਾਂ ਤੇ ਉਹਨਾਂ ਲਾਏ ਸੀ ਉਹਦੇ ਬਾਰੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਾਨਕਸਰ ਸੰਪਰਦਾ, ਨਾਨਕਸਰ ਦਾ ਸਥਾਨ ਸਿੱਖ ਪੰਥ ਦੇ ਵਿੱਚ ਬਹੁਤ ਸਤਿਕਾਰਯੋਗ ਹੈ। ਦੋਏ ਇੰਨੀ ਕੁ ਵੀ ਕੋਈ ਰੱਤਾ ਭਰ ਵੀ ਦੋ ਰਾਏ ਨਹੀਂ। ਸਿੱਖ ਪੰਥ, ਦੁਨੀਆ ਭਰ ਦੀ ਸਿੱਖ ਸੰਗਤ ਜਿਹੜੀ ਹੈ ਬੜੇ ਉਤਸ਼ਾਹ ਨਾਲ ਇਸ ਸਥਾਨ ਦਾ ਸਤਿਕਾਰ ਕਰਦੀ ਹੈ। ਪਰ ਉਦੋਂ ਬਹੁਤ ਜਿਹੜਾ ਹੈਗਾ ਮਨ ਦੁਖਿਆ ਤੇ ਮਨ ਦੇ ਵਿੱਚ ਆਇਆ ਵੀ ਇਸ ਸੰਪਰਦਾ ਦੇ ਮੁਖੀ ਇਸ ਤਰ੍ਹਾਂ ਦਾ ਕੰਮ, ਤੁਹਾਡੇ ਤੇ ਇਲਜ਼ਾਮ ਇੱਕ ਬੀਬੀ ਨੇ ਸਾਡੇ ਫੋਨ ਕਾਲ ਤੇ ਲਾਏ। ਸਭ ਤੋਂ ਪਹਿਲਾਂ ਮੈਂ ਉਹਨਾਂ ਤੇ ਗੱਲ ਚੱਲਾਂਗਾ। ਪਿਛਲੇ ਦਿਨੀ ਇੱਥੋਂ ਦੇ ਹੀ ਕੀਰਤਨ ਕਰਨ ਵਾਲੇ ਜੱਸੀ ਬਾਬਾ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚੋਂ ਛੋਟੇ ਇੱਕ ਭੁਝੰਗੀ ਨਾਲ ਇੱਥੋਂ ਦੇ ਹੀ ਜਿਹੜਾ ਹੈਗਾ ਵਿਦਿਆਰਥੀ ਨਾਲ ਕੁਕਰਮ ਕਰ ਰਿਹਾ ਸੀਗਾ। ਉਹ ਕੀ ਕਰ ਰਿਹਾ ਸੀਗਾ ਸਾਰੀ ਦੁਨੀਆ ਨੂੰ ਪਤਾ ਹੈ, ਸਾਡਾ ਬੋਲਣਾ ਠੀਕ ਨਹੀਂ ਹੈ। ਬਹੁਤ ਗੰਦੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ। ਹੁਣ ਸਵਾਲ ਤੁਹਾਨੂੰ ਇਹ ਵੀ ਉਦੋਂ ਤੁਸੀਂ ਚੁੱਪ ਰਹੇ, ਪੁਲਿਸ ਨੇ ਫੜਿਆ, ਅਜਿਹੀ ਕੀ ਮਜਬੂਰੀ ਸੀ ਵੀ ਐਡਾ ਵੱਡਾ ਕਾਂਡ ਇਸ ਸਥਾਨ ਤੇ ਹੋ ਗਿਆ, ਉਹਦੇ ਬਾਰੇ ਤੁਸੀਂ ਚੁੱਪ ਕਿਉਂ ਰਹੇ? ਇਹ ਜ਼ਰੂਰ ਪੱਖ ਜਾਣਨਾ ਚਾਹੁੰਦਾ
ਇਹ ਇਹ ਵੈਸੇ ਭੁਲੇਖਾ ਕਈਆਂ ਨੂੰ ਕਿ ਚੁੱਪ ਰਿਹਾ ਮੈਂ।
ਜੀ। ਹੂੰ
ਮੈਨੂੰ ਸਵੇਰੇ ਨੌ ਵਜੇ ਪਤਾ ਲੱਗਾ ਵੀ ਆਹ ਉਹਦੀ ਜਿਹੜੀ ਗੱਲ ਬਾਹਰ ਨਿਕਲ ਆਈ ਹੈ, ਤੇ ਗੱਲ ਵੈਸੇ ਸਾਲ ਡੇਢ ਸਾਲ ਪੁਰਾਣੀ ਸੀ।
ਜੀ ਹੂੰ ਅੱਛਾ ਜੀ।
ਤੇ ਜਦੋਂ ਮੈਨੂੰ ਨੌ ਵਜੇ ਪਤਾ ਲੱਗਾ, ਉਸੇ ਵਕਤ ਤੁਰੰਤ ਪੁਲਿਸ ਨੂੰ ਮੈਂ ਟੈਲੀਫੋਨ ਕੀਤੇ, ਉਹਨਾਂ ਨੂੰ ਤੇ ਚੌਕਸ ਕੀਤਾ, ਤੇ ਨਹੀਂ ਤੇ ਉਹ ਉਦੋਂ ਉੱਥੋਂ ਨਿਕਲ ਜਾਣਾ ਸੀ, ਭੱਜ ਜਾਣਾ ਸੀ, ਆਪਣੇ ਕਾਬੂ ਨਹੀਂ ਸੀ ਹੋਣਾ।
ਹੂੰ ਹੂੰ
ਉਹਨੂੰ ਮੈਂ ਫੜਾਇਆ ਆਪ, ਮੈਂ ਆਪ ਗ੍ਰਿਫਤਾਰ ਕਰਵਾਇਆ ਵਾ।
ਜੱਸੀ ਨੂੰ ਤੁਸੀਂ ਗ੍ਰਿਫਤਾਰ ਕਰਵਾਇਆ? ਹੂੰ ਪਰ ਤੁਹਾਡੀ ਗੱਲ ਵਿੱਚ ਇਹ ਆ, ਬੱਚਿਆਂ ਨੂੰ ਲੈ ਕੇ ਇੱਕ ਦਿੱਲੀ ਤੋਂ, ਮਾਫ ਕਰਨਾ, ਚੰਡੀਗੜ੍ਹ ਤੋਂ ਵਕੀਲ ਸਿਮਰਜੀਤ ਗਿੱਲ ਕੰਮ ਕਰ ਰਹੇ ਨੇ।
ਨਹੀਂ, ਉਹਨਾਂ ਦੀ ਤੇ ਅੱਧੀ ਰਾਤ ਨੂੰ ਉਹਨੂੰ ਪਤਾ ਹੀ ਨਹੀਂ ਵੀ ਮੈਂ ਗ੍ਰਿਫਤਾਰ ਹੋ ਚੁੱਕਾ। ਅੱਧੀ ਰਾਤ ਤੱਕ ਗੱਲ ਜਿਹੜੀ ਵਕੀਲ ਬੀਬੀ ਉਹਨੂੰ ਤੇ ਵਿਚਾਰੀ ਨੂੰ ਪਤਾ ਹੀ ਨਹੀਂ ਸੀ।
ਹੂੰ
ਉਹਨੇ ਰੌਲਾ ਜ਼ਰੂਰ ਪਾਇਆ, ਜ਼ਰੂਰ ਸਟੈਂਡ ਲਿਆ ਉਹਨੇ। ਉਹਨੇ ਉਹਦੀ ਇਹਦੀ ਉਹਦੀ ਵੀ ਪਿੱਠ ਸੁਣਦੀ, ਪਰ ਉਹ ਤੇ ਸ਼ਾਬਾਸ਼, ਉਹਨੇ ਰੌਲਾ ਪਾਇਆ ਵਾ, ਪਰ ਉਹਦਾ ਤੇ ਰਾਤ ਤੱਕ ਰੌਲਾ ਪਾਉਂਦੀ ਰਹੀ, ਤਾਂ ਪੁਲਿਸ ਨੇ ਦੱਸਿਆ ਨਹੀਂ ਵੀ ਅਸੀਂ ਫੜ ਲਿਆ ਵਾ।
ਅੱਛਾ, ਜਿਹੜੀ ਉਹ ਵੀਡੀਓ ਸੀ ਤੁਸੀਂ ਕਹਿੰਦੇ ਇੱਕ ਸਾਲ ਪੁਰਾਣੀ ਸੀ?
ਹਾਂਜੀ, ਉਹ ਵੀ ਉਹ ਜੋ ਜਦੋਂ ਗੱਲ ਹੋਈ ਇਹਨਾਂ ਦਾ ਪਤਾ ਨਹੀਂ ਕੀ ਸੰਬੰਧ ਕਿੱਦਾਂ ਲੱਗਾ, ਮੈਨੂੰ ਸਵੇਰੇ ਨੌ ਵਜੇ ਇਹ ਗੱਲ ਦਾ ਪਤਾ ਲੱਗਾ।
ਹੂੰ।
ਉਸੇ ਵਕਤ ਤੁਰੰਤ ਮੈਂ ਪੁਲਿਸ ਨੂੰ ਕਿ ਮੈਂ ਟੈਲੀਫੋਨ ਕਰਕੇ ਚੌਚ ਕੀਤਾ ਵੀ ਇਹਨੂੰ ਜਿੱਦਾਂ ਵੀ ਹੁੰਦਾ ਇਹਨੂੰ ਕਾਬੂ ਕਰੋ। ਤੇ ਦੋ ਦੋ ਤਿੰਨ ਘੰਟੇ ਦੇ ਵਿੱਚ ਪੁਲਿਸ ਨੇ ਇੱਥੋਂ ਹੀ ਤੋੜ ਦਿੱਤਾ, ਰਾਹ 'ਚ ਹੀ ਉਹਨੂੰ ਫ- ਫ- ਫੜਾ ਦਿੱਤਾ ਕਿ ਨਾਨਕਸਰ ਤੋਂ ਬਾਹਰ।
ਹੂੰ।
ਹਾਂਜੀ, ਇਹ ਚੱਕਰ ਬਣਿਆ।
ਜੀ।
ਤੇ ਜੋ ਉਹਨੂੰ ਨਾਲੇ ਖਾਸ ਤੌਰ ਤੇ ਜੋ ਫੜਾਉਣ ਤੋਂ ਬਾਅਦ ਨਾਲ ਹੀ ਪੁਲਿਸ ਨੂੰ ਹਦਾਇਤ ਕੀਤੀ ਵੀ ਵੱਧ ਤੋਂ ਵੱਧ ਸਖਤ ਧਾਰਾ ਲਾ, ਜਿਹੜਾ ਇੱਥੋਂ ਦਾ ਸਹੀ ਨਹੀਂ ਚੱਲਦਾ, ਜਿਹਦਾ ਕਰੈਕਟਰਲੈਸ ਬੰਦਾ ਵਾ, ਸਾਡਾ ਕੀ ਲੱਗਦਾ ਉਹ? ਅਸੀਂ ਗੁਰਦੁਆਰੇ ਦੀ ਬਦਨਾਮੀ ਥੋੜੀ ਕਰਾਉਣੀ ਆ, ਮੇਰਾ ਕੀ ਲੱਗਦਾ?
ਹੂੰ।
ਇਸ ਕਰਕੇ ਵੀ ਸਖਤ ਤੋਂ ਸਖਤ ਧਾਰਾ ਲਾਓ, ਇਹ ਬਿਲਕੁਲ ਬਾਹਰ ਨਹੀਂ ਹੋਣਾ ਚਾਹੀਦਾ।
ਹੂੰ। ਪਰ ਤੁਹਾਡੇ ਤੇ ਅ, ਮੇਰੇ ਖਿਆਲ 'ਚ ਤਾਂ ਅ, ਕਿਹਾ ਜਾ ਰਿਹਾ ਵੀ ਤੁਸੀਂ ਚੁੱਪ ਰਹੇ ਤੁਸੀਂ, ਕਿਉਂਕਿ ਮੀਡੀਆ 'ਚ ਕੋਈ ਤੁਹਾਡਾ ਬਿਆਨ ਜਾਂ ਕੁਛ, ਕਿਉਂਕਿ ਪੁਲਿਸ ਦਾ ਬਿਆਨ ਆਇਆ, ਉਹ ਬੀਬੀ ਦਾ ਵੀ ਬਿਆਨ ਆ ਗਿਆ, ਇੱਥੋਂ ਦੇ ਇੱਕ ਦੋ ਆਸੇ-ਪਾਸੇ ਦੇ ਬੰਦਿਆਂ ਦੇ ਬਿਆਨ ਆ ਗਏ ਵੀ ਕਿਉਂਕਿ ਬੱਚੇ ਦਾ ਮਾਮਲਾ ਸੀਗਾ, ਵੱਡੇ 'ਚ ਕਈ ਵਾਰੀ ਬੱਚੇ ਦਾ ਨਾਮ ਵੀ ਨਹੀਂ ਸੀ ਲੈ ਸਕਦੇ, ਤਸਵੀਰ ਵੀ ਨਹੀਂ ਸੀ ਵਡਾ ਸਿਖਾ ਸਕਦੇ, ਘਟਨਾ ਦੀ ਜਗ੍ਹਾ ਵੀ ਨਹੀਂ ਦੱਸ ਸਕਦੇ ਹੁੰਦੇ ਕਿਉਂਕਿ ਕਾਨੂੰਨ ਹੈ।
ਮੇਰੇ- ਮੇਰੇ ਵੀ- ਬਿਲਕੁਲ ਨਹੀਂ ਚੁੱਪ
ਪਰ ਮੀਡੀਆ 'ਚ ਤੁਹਾਡਾ ਕੋਈ ਬਿਆਨ ਨਾ ਆਇਆ ਕਿਉਂਕਿ ਕਈ ਥਾਵਾਂ ਤੇ ਤੁਸੀਂ
ਨਹੀਂ ਨਹੀਂ, ਮੀਡੀਆ ਦੇ ਬਿਆਨ ਇਹੋ ਜਿਹੇ ਥੋੜੇ ਜਾਣੇ ਆ, ਮੀਡੀਆ ਤੇ ਪੁੱਠੀ ਗੱਲ ਜਾਣੀ ਆ, ਸਿੱਧੀ ਗੱਲ ਕਦੀ ਜਾਂਦੀ ਆ? ਇਹ ਤੇ ਮੈਂ ਦੀਵਾਨ 'ਚ ਕਿੰਨਾ ਬੋਲਿਆ ਤੇ ਪੂਰਨਮਾਸੀ ਦਾ ਨਾਲ ਹੀ ਦਿਨ ਸੀਗਾ, ਕਿੰਨਾ ਮੈਂ ਉੱਥੇ ਬੋਲਿਆ ਪੂਰਨਮਾਸੀ ਤੇ ਪੂਰਾ ਗੱਜ ਕੇ ਬੋਲਿਆ। ਮੈਂ ਇਕੱਲਾ ਨਹੀਂ ਬੋਲਿਆ, ਪੂਰਾ ਠਾਠ ਬੋਲਿਆ ਉਹ। ਜਿੰਨੇ ਠਾਠ ਦੇ ਬੁਲਾਰੇ ਜਿੰਨੇ ਆ ਸਾਰੇ ਸਾਰੇ ਪੂਰੀ ਰਾਤ ਦਾ ਸਾਰਾ ਪ੍ਰੋਗਰਾਮ ਹੀ ਚੱਲਦਾ ਰਿਹਾ, ਇੱਕ ਰਾਤ ਪੂਰਾ ਰਾਤ ਦਾ ਚੱਲਦਾ ਰਿਹਾ ਪ੍ਰੋਗਰਾਮ।
ਇੱਕ ਮੇਰਾ
ਹਾਂਜੀ, ਇਹ ਤੋਂ ਬਗੈਰ ਫਿਰ ਸਾਡਾ ਵੈਸੇ ਵੀ ਅ, ਅਸੀਂ ਇਦਾਂ ਵੀ ਜਿੱਦਾਂ ਹੁਣ ਇੰਟਰਵਿਊ ਦੇ ਤੌਰ ਤੇ ਗੱਲ ਕਰ ਰਹੇ ਹਾਂ, ਇਹ ਵੀ ਮੇਰੀ ਵਾਇਰਲ ਹੋਈ ਆ ਤੇ ਮੇਰੇ ਕੋਲ ਹੁਣ ਵੀ ਪਈ ਹੋਈ ਆ।
ਤੁਸੀਂ ਮੀਡੀਆ 'ਚ ਵੀ ਨਿੰਦਿਆ ਕੀਤੀ ਇਸ ਘਟਨਾ ਦੀ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੀਤੀ, ਥੋੜੀ ਨਹੀਂ ਕੀਤੀ।
ਇੱਕ ਮੇਰੇ ਸਰਸਰੀ ਹੈ ਸਵਾਲ, ਜਿੱਦਾਂ ਤੁਸੀਂ ਕਿਹਾ ਵੀ ਇਹ ਸਾਲ ਪੁਰਾਣੀ ਵੀਡੀਓ ਸੀ, ਚਲੋ ਬਾਅਦ 'ਚ ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਉਦੋਂ ਹੀ ਪਤਾ ਲੱਗਿਆ ਹੋਣਾ।
ਹਾਂਜੀ। ਤੇ ਪੁਲਿਸ ਤਫਤੀਸ਼ ਬਾਅਦ ਚ ਹੁੰਦੀ ਆ।
ਜੀ। ਤੁਹਾਨੂੰ ਪਹਿਲਾਂ ਹੀ ਪਤਾ ਲੱਗਿਆ ਸੀ ਵੀ ਸਾਲ ਪੁਰਾਣੀ ਵੀਡੀਓ ਹੈ?
ਪੁਲਿਸ ਦਾ ਨਹੀਂ ਕੋਈ ਚੱਕਰ ਹੈਗਾ। ਜੀ, ਇਹ ਮੈਨੂੰ ਬਾਅਦ ਚ ਦੱਸਿਆ, ਪੁਲਿਸ ਨੇ ਦੱਸਿਆ ਵੀ ਇਹ ਪੁਰਾਣੀ ਆ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਜਦੋਂ ਫੋਨ ਗਿਆ ਉੱਥੇ ਤਾਂ ਮੇਰਾ ਇਹ ਹੈ ਮਤਲਬ ਸਵਾਲ ਵੀ ਕਿ ਤੁਹਾਨੂੰ ਇਸ ਗੱਲ ਦਾ ਨਹੀਂ ਅੰਦਾਜ਼ਾ ਵੀ ਜਿਹੜੇ ਇੱਥੇ ਵਿਅਕਤੀ ਜਾਂ ਜਿੱਦਾਂ ਕੀਰਤਨੀ ਜਥੇ ਜਾਂ ਕੋਈ ਤਬਲੇ ਵਾਲੇ ਜਾਂ ਕੀ ਰਹਿ ਰਹੇ ਨੇ, ਮਤਲਬ ਇਹਨਾਂ 'ਚ ਕੋਈ ਨਿਗਾਹ ਨਹੀਂ ਹੁੰਦੀ ਜਾਂ ਢਿੱਲ ਕਿਸ ਤਰ੍ਹਾਂ ਰਹਿ ਜਾਂਦੀ ਵੀ ਜਿਹੜੇ ਇੰਨਾ ਇੱਥੇ ਸਥਾਨ ਤੇ ਕੰਮ ਇਸ ਤਰ੍ਹਾਂ ਦੇ ਬੰਦੇ ਕੰਮ?
ਹਾਂ ਹਾਂ ਹਾਂ। ਜਿਹੜਾ ਇਹ ਇਹ ਬੰਦਾ ਸੀ ਨਾ, ਇਹ ਜਿਹੜਾ ਬੰਦਾ ਇਹ ਦੇਖੋ, ਇਹ ਜਿਹੜਾ ਬੰਦਾ ਸੀ ਇਹ ਨੌਕਰ ਸੀਗਾ, ਮੁਲਾਜ਼ਮ ਸੀਗਾ, ਤਨਖਾਹ ਤੇ ਲੱਗਾ ਹੋਇਆ ਸੀ, ਕੋਈ ਇੱਥੇ ਇੱਥੇ ਸੇਵਾਦਾਰ ਨਹੀਂ ਸੀਗਾ, ਤਨਖਾਹ ਲੈਂਦਾ ਸੀ ਸਾਡੇ ਕੋਲੋਂ, ਮੁਲਾਜ਼ਮ ਸੀਗਾ।
ਹੂੰ। ਪੱਕਾ ਮੁਲਾਜ਼ਮ ਸੀਗਾ।
ਤੇ ਹੁਣ ਇੱਥੇ ਜੇ ਹਜ਼ਾਰ ਬੰਦਾ ਰਹਿੰਦਾ, ਹਜ਼ਾਰ ਦੇ ਵਿੱਚ ਜੇ ਸਕੂਲ 'ਚ ਪੰਜਾਹ ਬੱਚੇ ਪੜ੍ਹਦੇ ਆ ਤੇ ਜੇ ਇੱਕ ਬੱਚਾ ਢਿੱਲ ਫੇਲ ਹੋ ਗਿਆ ਤੇ ਇਹ ਥੋੜਾ ਵੀ ਸਕੂਲ ਮਾੜਾ ਹੋ ਗਿਆ।
ਹੂੰ। ਨਹੀਂ, ਇਹ ਤਾਂ ਹੈ, ਪਰ ਤੁਸੀਂ ਵੈਰੀਫਾਈ ਨਹੀਂ ਕਰਦੇ ਜਦੋਂ ਕੋਈ ਨਵਾਂ, ਖਾਸ ਕਰਕੇ ਸੇ ਮੁਲਾਜ਼ਮ?
ਕਰੀਦਾ ਵਾ, ਹਰ ਚੀਜ਼ ਦੇਖੀਦਾ। ਇੱਕ ਵਾਰ ਮੈਨੂੰ ਇਹਦੀ ਪਿਛਲੀ ਪੁਰਾਣੀ ਗੱਲ ਪੰਜ ਚਾਰ ਮਹੀਨੇ ਪਹਿਲਾਂ ਦੀ ਮੈਨੂੰ ਇਹਦੀ ਹਰਕਤ ਢਿੱਲ ਮੱਠ ਨਜ਼ਰ ਆਉਂਦੀ ਨਜ਼ਰ ਆਈ।
ਹੂੰ।
ਫਿਰ ਇਸ ਫੜ ਕੇ ਇੱਥੇ ਮੈਂ ਡਾਂਗ ਨਾਲ ਕੁੱਟਿਆ ਵੀ ਇਹਨੂੰ, ਇੱਥੋਂ ਛੁੱਟੀ ਵੀ ਦੇ ਦਿੱਤੀ। ਮੈਂ ਬਾਹਰ ਚਲ ਗਿਆ, ਮਗਰੋਂ ਫਿਰ ਪਤਾ ਨਹੀਂ ਕਿੰਨੇ ਰੱਖ ਲਿਆ।
ਇੱਕ ਇਲਜ਼ਾਮ ਅਸੀਂ amritpal singh Mehron ਦੀ ਵੀਡੀਓ ਕੀਤੀ, ਉਹਨਾਂ ਲਾਏ ਵੀ ਇੱਥੇ ਜੱਸੀ ਨੇ ਇੱਕ ਬੱਚੇ ਨਾਲ ਕੁਕਰਮ ਨਹੀਂ ਕੀਤਾ। ਇੱਥੇ ਉਹਨਾਂ ਨੂੰ ਪਤਾ ਵੀ ਇੱਕ ਡਾਇਰੀ ਉਹਨਾਂ ਦੇ ਹੱਥ ਲੱਗੀ ਹੈ ਡੇਰੇ ਦੇ ਵਿੱਚੋਂ, ਉਹ 'ਚ ਇੱਕ ਸੌ ਸਤਾਹਠ ਬੱਚਿਆਂ ਦੇ ਜੱਸੀ ਨੇ ਨਾਮ ਲਿਖੇ ਹੋਏ ਸੀ ਜਿਨ੍ਹਾਂ ਨਾਲ ਉਹ ਕੁਕਰਮ ਕਰਦਾ ਰਿਹਾ। ਕੀ ਸਾਰੇ ਬੱਚਿਆਂ ਨਾਲ ਇੱਥੇ ਇਸ ਤਰ੍ਹਾਂ ਕੀਤਾ ਜਾਂਦਾ?
ਕਹਿਣ ਨੂੰ ਜਿੰਨਾ ਮਰਜ਼ੀ ਕਰੀ ਜਾਵੇ, ਮੈਂ ਕਹਿੰਦਾ ਹਜ਼ਾਰ ਬੱਚਾ ਲਿਖ ਦਿਓ ਭਾਵੇਂ, ਕਹਿਣ ਤਾਂ ਭਾਵੇਂ ਹਜ਼ਾਰ ਲਿਖ ਦਿਓ, ਪੇਸ਼ ਤੇ ਕਰੋ ਹਜ਼ਾਰ ਇੱਕ ਸੌ ਸਤਾਹਠ ਬੱਚੇ।
ਹੂੰ ਹੂੰ
ਕਹਿਣ ਤੇ ਜਿੰਨਾ ਮਰਜ਼ੀ, ਬੱਚੇ ਨੂੰ ਮੈਂ ਫੜਾਇਆ ਉਹਨੂੰ, ਉਹਦੇ ਬੱਚੇ ਨੂੰ ਪੁਲਿਸ ਕੋਲ ਤੇ ਪਤਾ ਹੀ ਨਹੀਂ ਸੀ ਵੀ ਕਿੱਥੇ ਕਿਵੇਂ।
ਹੂੰ
ਫਿਰ ਅਸੀਂ ਸਾਰਾ ਪੜਚੋਲ ਕੀਤੀ, ਸਾਰਾ ਦੇਖਿਆ, ਸੱਜਾ ਖੱਬਾ ਦੇਖਿਆ, ਰਾਤ ਦੇ ਬਾਰਾਂ ਵਜੇ ਬੱਚਾ ਟ੍ਰੇਸ ਕਰਾਇਆ।
ਹੂੰ ਪਰ ਇੱਕ ਹੋਰ ਹੈ ਜੀ, ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਅਨੇਕਾਂ ਸੰਸਥਾਵਾਂ ਜਿਹੜੀਆਂ ਗੁਰੂ ਮਹਾਰਾਜ ਤੋਂ ਲੈ ਕੇ ਨਿਹੰਗ ਸਿੰਘ ਸੰਪਰਦਾਵਾਂ ਨੇ, ਨਾਨਕਸਰ ਸੰਪਰਦਾਵਾਂ ਨੇ, ਉਦਾਸੀਨ ਸੰਪਰਦਾਵਾਂ ਨੇ, ਟਕਸਾਲਾਂ ਨੇ, ਸਾਰੇ ਕਿਤੇ ਵਿਦਿਆਰਥੀ ਰਹਿੰਦੇ ਨੇ, ਪਰ ਇੱਥੇ ਹੀ ਇਹ ਘਟਨਾ ਦਾ ਵਾਪਰਨਾ ਔਰ ਉਸ ਵਿਅਕਤੀ ਦਾ ਵੀਡੀਓ 'ਚ ਆਉਣਾ ਜਿਹੜਾ ਹਜ਼ੂਰੀ ਕੀਰਤਨੀਆ ਰਿਹਾ।
ਨਹੀਂ ਇਹ ਮਹਾਰਾਜ ਜੀ ਨਹੀਂ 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 ਨਹੀਂ, ਇਹ ਦੇਖੋ ਗੱਲਾਂ ਜਿਹੜੀਆਂ ਤੇ ਪੂਰੇ ਹਰ ਜਗ੍ਹਾ ਤੇ ਹਰ ਸੰਸਥਾਵਾਂ ਦੇ ਵਿੱਚ। ਅੱਜ ਦੀ ਗੱਲ ਕਰਦੇ, ਸਤਯੁਗ ਦਾ ਇਤਿਹਾਸ ਦੇਖ ਲਓ।
ਹੂੰ
ਸਤਯੁਗ ਦੇ ਵਿੱਚ ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏਵਾ ਹੋ ਗਏ, ਇੰਦਰ ਵਰਗੇ ਡੋਲ ਗਏ। ਉਦੋਂ ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ।
ਹੂੰ
ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜੇ ਕਿਹਦਾ ਮਨ ਡੋਲ ਜਾਣਾ?
ਹੂੰ ਤਾਂ ਤੁਹਾਨੂੰ ਲੱਗਦਾ ਵੀ ਉਹਦਾ ਮਨ ਡੋਲ ਗਿਆ, ਤਾਂ ਮਤਲਬ ਅੱਗੇ ਤੋਂ ਕੀ ਇੱਥੇ ਜਿਹੜੇ ਹੋਰ ਬੰਦੇ ਵਿਅਕਤੀ ਨੇ ਇਸ ਤਰ੍ਹਾਂ ਦੇ ਉਹਨਾਂ ਤੇ ਕੋਈ ਛਾਣਬੀਨ ਜਾਂ
ਨਹੀਂ? ਦੇਖੋ ਸਾਡੀ ਛਾਣਬੀਨ ਹੁੰਦੀ ਆ, ਪੂਰਾ ਦੇਖੀਦਾ ਵਾ। ਪਹਿਲਾਂ ਤੋਂ ਵੀ ਸ਼ੁਰੂ ਤੋਂ ਪੂਰਾ ਪਹਿਰਾ ਹੁੰਦਾ ਸੀਗਾ। ਜਿਸ ਟਾਈਮ ਦੀ ਆ ਤੁਸੀਂ ਹੁਣ ਗੱਲ ਘਟਨਾ ਕਰਦੇ, ਉੱਥੇ ਤੇ ਇੰਨਾ ਸਖਤ ਪਹਿਰਾ ਸੀ ਬਾਬਾ ਵੱਡੇ ਮਹਾਂਪੁਰਖਾਂ ਦਾ, ਬਾਬਾ ਸਾਧੂ ਸਿੰਘ ਜੀ ਦਾ ਬਹੁਤ ਸਖਤ ਪਹਿਰਾ ਸੀ। ਉੱਥੇ ਇਕੱਲੇ ਨੂੰ ਕਿਸੇ ਨੂੰ ਵੈਸੇ ਵੀ ਕਮਰਾ ਨਹੀਂ ਸੀ ਦੇਈਦਾ, ਲੇਡੀ ਤੇ ਇਕੱਲੀ ਵੈਸੇ ਨਹੀਂ ਰਹਿ ਸਕਦੀ ਇੱਥੇ, ਇੱਦਾਂ ਦਾ ਸਿਸਟਮ ਸੀਗਾ।
ਹੂੰ ਪੁਰਾਤਨ ਸਮੇਂ 'ਚ। ਹੂੰ
ਹੁਣ ਵੀ ਤੁਸੀਂ ਦੇਖ ਲਓ, ਚੈੱਕ ਕਰੋ ਜਿੱਥੇ ਮੈਂ ਰਹਿਣਾ, ਜਿੱਦਾਂ ਮੇਰਾ ਰਹਿਣਾ ਬਹਿਣਾ, ਉੱਥੇ ਕਈ ਕੋਈ ਬੰਦਾ ਦੂਜਾ ਐਂਟਰੀ ਲੈ ਲੂਗਾ, ਕੋਈ ਜਨਾਨੀ ਵੜ ਜੂਗੀ? ਜਿਹੜਾ ਹੁਣ ਉਹ ਮੈਂ ਸੁਣੀ ਵੀਡੀਓ ਤੇ ਹਾਂਜੀ ਜੀ ਜੀ, ਤੇ ਜਿਹੜੇ ਹੁਣ ਕਹਿੰਦੇ ਵੀ ਇੱਥੇ ਅਸੀਂ ਕਿਚਨ ਦੇ ਵਿੱਚ ਭਾਂਡੇ ਮਾਂਜਦੇ ਸੀਗੇ, ਭਾਂਡੇ ਮਾਂਜਦੇ ਸਫਾਈ ਕਰੋ, ਉੱਥੇ ਤਾਂ ਕੋਈ ਜਨਾਨੀ ਵੈਸੇ ਵੜ ਹੀ ਨਹੀਂ ਸਕਦੀ, ਕੋਈ ਕੋਈ ਕਹਿੰਦਾ ਅਲਾਊਡ ਹੀ ਨਹੀਂ ਹੈਗਾ ਉੱਥੇ ਜਾਣਾ।
ਮੈਂ ਮੈਂ ਉਹੀ ਉਧਰ ਹੀ ਚੱਲਿਆ ਸੀ, ਤੁਸੀਂ ਕਿਹਾ ਵੀ ਤੁਹਾਡਾ ਬਹੁਤ ਸਖਤ ਪਹਿਰਾ, ਤੁਹਾਡੇ ਕੋਲ ਜਨਾਨੀ ਕਿੱਦਾਂ ਵੜ ਜੂਗੀ, ਪਰ ਉਹ ਇੱਕ ਮੈਂ ਉਹੀ ਸਵਾਲ ਕਰਨ ਲੱਗਿਆ ਸੀ ਜੀ, ਉਹ ਬੀਬੀ ਨੇ ਕੁਝ ਸਾਲ ਪੁਰਾਣੀ ਕੀਤੀ ਹੈ।
ਹਾਂਜੀ, ਤੇ ਤਾਂ ਇਹ ਜਿੱਥੇ ਤੁਸੀਂ ਤੁਸੀਂ ਮੇਰੀ ਇਹ ਗੱਲ ਕਰ ਰਹੇ ਹੋ ਨਾ, ਇਹਦੇ ਵਿੱਚ ਤੁਸੀਂ ਸੱਕ ਸਾਡੀ ਜਗ੍ਹਾ ਸਾਰੀ ਵਿੱਚ ਵੀਡੀਓ ਬਣਾਓ ਤੁਸੀਂ, ਇਹਦੇ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂਗਾ।
ਹਾਂਜੀ ਹਾਂਜੀ
ਜੇ ਮੈਂ ਗਲਤ ਹੋਊਗਾ ਤਾਂ ਮੈਨੂੰ ਸ਼ਰਮ ਆਊਗੀ, ਮੈਂ ਨਹੀਂ ਕਰੂੰਗਾ। ਜਦੋਂ ਮੈਂ ਠੀਕ ਹੈ, ਮੈਂ ਮੈਂ ਆਪਦੇ ਤਾਂ ਕਲੀਅਰ ਹਾਂ, ਤੇ ਫਿਰ ਮੈਨੂੰ ਕੀ ਲੋੜ ਪਈ ਡਰਨ ਦੀ, ਘਬਰਾਉਣ ਦੀ?
ਤੁਸੀਂ ਤੁਸੀਂ ਉਹ ਬੀਬੀ ਦੀ ਵੀਡੀਓ ਦੇਖੀ ਹੈ ਜਿਨ੍ਹਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਨੇ?
ਮੈਂ ਮੈਨੂੰ ਦੱਸਿਆ, ਸੁਣਿਆ ਵਾ, ਮੈਂ ਮੈਨੂੰ ਸੁਣਾਇਆ ਬੱਚਿਆਂ ਨੇ।
ਉਹਨਾਂ ਨੇ ਇਲਜ਼ਾਮ
ਮੇਰੀ ਇਸ ਵੇਲੇ ਮੈਨੂੰ ਇੱਥੇ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਪੰਜਾਹ ਸਾਲ ਦੀ ਮੇਰੀ ਇੱਥੇ ਲਾਈਫ ਇੱਥੇ ਬਤੀਤ ਹੋਈ ਆ।
ਜੀ।
ਮੈਂ ਛੋਟਾ ਜਿਹਾ ਜਦੋਂ ਦਾ ਆ ਗਿਆ, ਇਸ ਵੇਲੇ ਮੇਰੀ ਉਣੱਤਰ ਸਾਲ ਦੀ ਉਮਰ ਹੋ ਗਈ ਆ। ਹੁਣ ਬੁੱਢੇ ਵਾਲੇ ਸਾਨੂੰ ਆਹ ਆਹ ਸਾਨੂੰ ਸਾਡੇ ਸਿਰੇ ਪਾ ਪਾਏ ਜਾ ਰਹੇ ਆ। ਅਸੀਂ ਸਾਰੀ ਜ਼ਿੰਦਗੀ ਹੀ ਇਸ ਕੌਮ ਦੀ ਪੰਥ ਦੀ ਸੇਵਾ ਵਿੱਚ ਲਾ ਦਿੱਤੀ ਆ, ਜਿਨ੍ਹਾਂ ਨੇ ਧੜਕ ਹੋ ਕੇ ਮੈਂ ਸੇਵਾ ਕੀਤੀਆਂ ਵਾ।
ਬਾਬਾ ਜੀ,
ਕੋਈ ਮੇਰੇ ਸਾਹਮਣੇ ਕੋਈ ਸੰਪਰਦਾ ਵੱਲੋਂ ਕਹਿੰਦੇ ਕੋਈ ਕੋਈ ਵਿੰਗਾਂ ਤੋਂ ਕੋਈ ਕੰਮ ਕਰਦਾ ਦਿਖਾ ਦਿਓ।
ਮੈਂ ਮੈਂ ਨਾ ਉਹੀ ਗੱਲ ਕਰਨ ਲੱਗਾ ਸੀ। ਵੈਸੇ ਤਾਂ ਇਸ ਮੁੱਦੇ ਦੇ ਉੱਤੇ ਅੱਜ ਮੈਂ ਤੁਹਾਡੀ ਇੰਟਰਵਿਊ ਕਰ ਰਿਹਾ, ਇਹ ਮੇਰੇ ਵਾਸਤੇ ਵੀ ਇੱਕ ਨਮੋਸ਼ੀ ਵਾਲੀ ਗੱਲ ਆ ਵੀ ਇੱਕ ਕਿਸੇ ਸੰਸਥਾ ਦੇ ਮੁਖੀ ਦੀ, ਮੈਂ ਮੈਂ ਉਹੀ ਤੁਹਾਨੂੰ ਕਰ ਰਿਹਾ ਵੀ ਐਡੀ ਵੱਡੀ ਐਡੀ ਵੱਡੀ ਸੰਸਥਾ ਦੇ ਮੁਖੀ ਨਾਲ ਮੈਂ ਇਹ ਮੁੱਦੇ ਤੇ ਗੱਲ ਕਰ ਰਿਹਾ, ਉਹ ਤਾਂ ਕਰ ਰਿਹਾ ਕਿਉਂਕਿ ਨੈੱਟ ਤੇ ਵੀਡੀਓ ਬੀਬੀ ਨੇ ਪਾਈ ਆ, ਉਹਨੇ ਨਾ ਤੁਹਾਡੇ ਤੇ ਇਲਜ਼ਾਮ ਲਾਏ, ਕਹਿੰਦੀ ਵੀ ਕੋਈ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਤੁਹਾਡਾ ਉਹਦੇ ਨਾਲ ਕੋਈ ਗਲਤ ਸੰਬੰਧ ਸੀ, ਕਹਿੰਦੇ ਮੈਂ ਉਹਨੂੰ ਟੀਕੇ ਲਾਉਂਦੀ ਰਹੀ ਹਾਂ ਇਸ ਤਰ੍ਹਾਂ।
ਮੈਨੂੰ ਤੇ ਇੰਨਾ ਦੁੱਖ, ਇੰਨਾ ਨਮੋਸ਼ੀ ਹੋ ਰਹੀ ਆ ਕਿ ਕੀ ਹੋ ਕੀ ਰਿਹਾ ਵਾ ਇੱਥੇ ਸਮਾਜ ਦੇ ਵਿੱਚ। ਹਾਂਜੀ, ਤੁਸੀਂ ਦੇਖੋ ਜੇ ਜਦੋਂ ਦੀ ਉਹ ਗੱਲ ਕਰਦੀ ਆ, ਜੇ ਉਹਨੂੰ ਲੱਗਦਾ ਸੀ ਵੀ ਗਲਤ ਆ ਜਾਂ ਫਲਾਨਾ ਵਾ ਗਲਤ ਆ, ਠੀਕ ਆ ਹਨਾ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਦਾ, ਲੇਕਿਨ ਉਦੋਂ ਤੋਂ ਲੈ ਕੇ ਤੀਹ ਸਾਲ ਤੋਂ ਹੁਣ ਅੱਜ ਕੋ ਵੈਰ ਕਰ ਰਹੀ ਆ।
ਕਿ ਉਦੋਂ ਪੁਲਿਸ ਨਹੀਂ ਸੀ? ਕਿ ਉਦੋਂ ਕੋਈ ਸੰਪਰਦਾਵਾਂ ਨਹੀਂ ਸੀਗੀਆਂ? ਐਡੇ ਐਡੀਆਂ ਮਹਾਨ ਸੰਪਰਦਾਵਾਂ, ਇੰਨੇ ਐਡੇ ਵੱਡੇ ਇੱਥੇ ਬੈਠੇ ਹੋਏ ਆ, ਕਿ ਕਿਤੇ ਆਪਾਂ ਉਹ ਗੱਲ ਸ਼ੇਅਰ ਨਹੀਂ ਸੀ ਕਰ ਸਕਦੇ? ਪੁਲਿਸ ਨੂੰ ਸਾਡਾ ਪਰਚਾ ਦਿੰਦੀ, ਕਟਾਉਂਦੀ ਪਰਚਾ ਜੇ ਉਦੋਂ ਇਹ ਗੱਲ ਹੈਗੀ ਸੀ ਤੇ।
ਹੂੰ ਹੂੰ ਇੰਨੇ ਸਾਲ ਨਾ ਬੋਲਣ ਦੀ ਕੀ ਵਜ੍ਹਾ ਹੋ ਸਕਦੀ ਹੈ?
ਹੁਣ ਤੀਹ ਸਾਲ ਤੇ ਬੋਲਣ ਦਾ ਕੀ ਮਤਲਬ? ਹੁਣ ਹੁਣ ਬੁੱਢੇ ਬਾਰੇ ਇਹ ਕੰਮ ਕਰ ਰਹੀ ਆ।
ਉਸ ਤਰ੍ਹਾਂ ਉਸ ਤਰ੍ਹਾਂ ਬਾਬਾ ਜੀ, ਤੁਸੀਂ ਜਾਣਦੇ ਹੋ ਉਸ ਬੀਬੀ ਨੂੰ, ਇੱਥੇ ਆਉਂਦੇ ਸੀ, ਕੁਛ ਯਾਦ ਹੈ?
ਤੀਹ ਸਾਲਾਂ ਬਾਅਦ।
ਕਿਉਂਕਿ ਤੁਸੀਂ ਪੰਜਾਹ ਸਾਲ ਤੋਂ ਇੱਥੇ ਰਹਿ ਰਹੇ ਹੋ।
ਨਹੀਂ ਦੇਖੋ, ਜਦੋਂ ਦੀ ਉਹ ਗੱਲ ਕਰਦੀ, ਜਿੱਦਾਂ ਗੱਲ ਕਰਦੀ ਹੈ, ਮੈਂ ਥੋੜ੍ਹਾ ਥੋੜ੍ਹਾ ਜਾਣਦਾ ਵਾਂ ਉਹਨੂੰ। ਇੱਥੇ ਲੰਮਾ ਟਾਈਮ ਨਹੀਂ, ਦੋ ਤਿੰਨ ਮਹੀਨੇ ਇੱਥੇ ਇੱਥੇ ਸ਼ਾਇਦ ਉਹ ਰੁਕੀ ਹੈ।
ਆਉਂਦੇ ਰਹੇ ਇੱਥੇ ਉਹ।
ਹਾਂਜੀ, ਤੇ ਇਹ ਆ ਕਿ ਨਾ ਅਸੀਂ ਕਿਸੇ ਦੇ ਬੈਕਵਰਡ ਜਾਂ ਨਾ ਅਸੀਂ ਕਿਸੇ ਦੇ ਜੀਵਨ ਬਾਰੇ ਅਸੀਂ ਦੇਖਦੇ ਹਾਂ, ਨਾ ਕੋਈ ਅਸੀਂ ਇਹ ਗੱਲ ਤੇ ਕੋਈ ਕਿੰਤੂ ਪਰੰਤੂ ਕਰ ਸਕਦੇ ਹਾਂ। ਲੇਕਿਨ ਹਰ ਇੱਕ ਨੇ ਆਪਣਾ ਬੀਜਿਆ ਵੱਢਿਆ ਖਾਣਾ। ਜੇ ਕੋਈ ਕੰਡੇ ਬੀਜੂ ਤੇ ਕੰਡੇ ਉਹੋ ਜਿਹੇ ਚੱਬਣਗੇ, ਤੇ ਫਿਰ ਜੇ ਕੋਈ ਸਹੀ ਬੀਜੂ ਤੇ ਸਹੀ ਉਹਦਾ ਮਾਰਗ ਹੋਵੇਗਾ। ਲੇਕਿਨ ਇਹ ਆ ਕਿ ਜੋ ਕੁਝ ਹੋ ਰਿਹਾ ਅੱਜ ਤੀਹ ਸਾਲਾਂ ਬਾਅਦ ਇਹ ਗੱਲ ਹੋ ਰਹੀ ਆ, ਤੇ ਇਹ ਤੇ ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਕਿ ਉਦੋਂ ਤੋਂ ਲਾ ਕੇ ਕਿਉਂ ਸੁੱਤੇ ਰਹੇ।
ਹੂੰ ਮੇਰਾ ਵੀ ਉੱਦਾਂ ਆਮ ਸਾਰੀ ਦੁਨੀਆ ਹੀ ਸੋਚ ਰਹੀ ਵੀ ਠੀਕ ਹੈ, ਇਹ ਤਾਂ ਇਲਜ਼ਾਮ ਉਹਨੇ ਬਹੁਤ ਵੱਡੇ ਲਾਤੇ। ਮੈਂ ਉਹੀ ਤੁਹਾਨੂੰ ਪੁੱਛ ਰਿਹਾ ਵੀ ਬਾਬਾ ਜੀ, ਉਹਨੇ ਕਿਹਾ ਵੀ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ।
ਹਾਂਜੀ,
ਬਾਬਾ ਜੀ, ਮੈਂ ਮੈਂ ਤੁਹਾਨੂੰ ਉਹੀ ਮੇਰਾ ਉਹੀ ਸੀਗਾ ਜੀ, ਉਹ ਕਹਿੰਦੀ ਵੀ ਬਾਕੀ ਸੰਗਤ ਪਿੱਛੇ ਸੀ, ਉਹਨੂੰ ਬਾਬਾ ਜੀ ਆਪਣੇ ਕਮਰੇ 'ਚ ਪਾਉਂਦੇ ਸੀ ਤੇ ਕਹਿੰਦੇ ਸੀ ਵੀ ਇਹਦੇ ਕੋਲ ਪੈਸੇ ਹੁੰਦੇ ਆ ਤਾਂ ਮੈਂ ਕੋਲੇ, ਉਹ ਕਹਿੰਦੇ ਸਵੇਰੇ ਉਹਦੀ ਹਾਲਤ ਖਰਾਬ ਹੁੰਦੀ ਸੀ।
ਇੱਥੇ ਤੇ ਹਜ਼ਾਰਾਂ ਸੰਗੀ ਆਉਂਦੇ, ਲੱਖਾਂ ਸੰਗੀ ਆਉਂਦੇ ਆ।
ਇਸ ਤਰ੍ਹਾਂ ਦਾ ਉਹਨੇ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਾਇਆ।
ਤੇ ਇਹ ਦੱਸੋ ਮੈਂ
ਔਰ ਅਗਲੀ ਗੱਲ ਮੈਂ ਉਹਨੂੰ ਕਿਹਾ, ਬੀਬੀ ਤੁਸੀਂ ਇਲਜ਼ਾਮ ਲਾ ਰਹੇ ਹੋ, ਕਹਿੰਦੇ ਇਲਜ਼ਾਮ ਨਹੀਂ, ਮੈਂ ਸਾਹਮਣੇ ਆ ਕੇ ਬੋਲਣ ਨੂੰ ਤਿਆਰ ਹਾਂ ਤੁਹਾਡੇ।
ਨਹੀਂ ਵੀ ਦੇਖੋ, ਤੁਸੀਂ ਤੇ ਸਾਰੀ ਜਗ੍ਹਾ ਦੇਖ ਲਓ, ਮੈਂ ਇੱਥੇ ਮੈਂ ਪੰਜਾਹ ਬੀਬੀਆਂ ਇੱਥੇ ਖੜੀਆਂ ਕਰ ਦੇਣਾ ਜੇ ਇਹੋ ਜਿਹੇ ਕੰਮ ਕਰਦੇ ਹੋਣ ਤੇ।
ਹੂੰ
ਅੱਜ ਕੱਲ੍ਹ ਪੈਸੇ ਦਾ ਜ਼ੋਰ, ਜੋ ਮਰਜ਼ੀ ਕਰਾ ਲਓ ਬੀਬੀਆਂ ਕੋਲ, ਜੋ ਮਰਜ਼ੀ ਬੁਲਾ ਲਓ।
ਹੂੰ
ਹੁਣ ਇੱਥੇ ਤੁਸੀਂ ਦੇਖ ਲਓ ਕਿ ਇੱਥੇ ਬੀਬੀ ਦਾ ਰਹਿਣਾ ਜਾਂ ਕਰਨਾ ਜਾਂ ਅੰਦਰ ਆਉਣਾ, ਐਂਟਰੀ ਲੈਣੀ ਕੋਈ ਜਾਇਜ਼ ਆ ਕੇ ਤੇ ਦੇਖੋ, ਮੰਨ ਸਕਦੇ ਤੁਸੀਂ?
ਹੂੰ ਨਹੀਂ, ਅੱਜ ਤੇ ਅਸੀਂ ਵੀ ਕਿੰਨੇ ਸਿੰਘਾਂ ਨੂੰ ਪੁੱਛ ਕੇ ਫਿਰ ਇੱਥੋਂ ਤੱਕ ਤੁਹਾਡੇ ਤੱਕ ਪਹੁੰਚੇ ਆ ਉੱਦਾਂ ਦਾ।
ਹਾਂਜੀ ਹਾਂਜੀ।
ਹੂੰ
ਹੁਣ ਇੱਥੇ ਵੱਡੇ ਮਹਾਂਪੁਰਖਾਂ ਦਾ ਇਹਦੇ ਨਾਲੋਂ ਵੀ ਜ਼ਿਆਦਾ ਸਕਦਾ ਪਿਆ, ਸਾਡਾ ਤਾਂ ਅੰਦਰ ਹੈਗਾ ਹੀ ਆ। ਤੇ ਇਹ ਹੁਣ ਤੁਸੀਂ ਇਹ ਦੇਖ ਲਓ ਵੀ ਸਾਡੇ ਇੱਥੇ ਕਿਸੇ ਮੈਂ ਨਹੀਂ ਕਿਸੇ ਵੀ ਬੰਦੇ ਨੂੰ, ਥਰਡ ਪਰਸਨ ਨੂੰ ਵੀ ਪੁੱਛ ਕੇ ਦੇਖ ਲਓ ਵੀ ਇੱਥੇ ਮੇਰੇ ਅੰਦਰਲੇ ਪਾਸੇ ਕੋਈ ਕਿਚਨ ਦੇ ਵਿੱਚ ਜਾਂ ਕਿਤੇ ਕੋਈ ਹੋਰ ਕੋਈ ਇੱਥੇ ਕੋਈ ਜਨਾਨੀ ਆ ਕੇ ਸੇਵਾ ਕਰ ਸਕਦੀ ਆ। ਅਗਲੀ ਗੱਲ ਪੁੱਛ ਲਓ ਵੀ ਇਸ ਬਿਲਡਿੰਗ ਦੇ ਵਿੱਚ ਦਾਇਰੇ ਵਿੱਚ ਕੋਈ ਹੋਰ ਇੱਥੇ ਆ ਕੇ ਰਹਿ ਸਕਦਾ ਇਸ ਬਿਲਡਿੰਗ?
ਹੂੰ ਮੈਂ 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 ਵੀ ਨਾ ਇਹੀ ਸਵਾਲ ਆਮ ਮੈਂ ਮੈਂ ਲਾਇਆ ਜੀ।
ਹਾਂਜੀ। ਤੀਸਰਾ ਮੇਰਾ ਸਵਾਲ ਆ, ਪਹਿਲੀ ਤਾਂ ਇੱਥੇ ਕੁਝ ਬੀਬੀ ਸਫਾਈ ਕਰਨ ਵਾਸਤੇ ਮੇਰੇ ਕਮਰੇ ਦੇ ਰਸੋਈ ਦੇ ਵਿੱਚ, ਇਹ ਪੁੱਛੋ। ਦੂਜਾ ਇਹ ਪੁੱਛੋ ਵੀ ਇਸ ਬਿਲਡਿੰਗ ਵਿੱਚ ਕੋਈ ਰਾਤ ਇੱਥੇ ਕੱਟ ਸਕਦਾ ਕੋਈ ਵੀ ਕਿਸੇ ਤਰ੍ਹਾਂ ਦਾ ਬੰਦਾ, ਕੋਈ ਕੋਈ ਆਉਂਦਾ ਬਾਹਰੋਂ, ਕੋਈ ਖਾਸ ਤੌਰ ਤੇ ਲੇਡੀ ਇੱਥੇ ਕੋਈ ਰਹਿ ਸਕਦੀ ਆ?
ਹੂੰ ਨਹੀਂ, ਹੁਣ ਹੁਣ ਮੈਂ ਜੀ ਜੀ ਜੀ
ਤੀਸਰੀ ਗੱਲ ਇਹ ਪੁੱਛੋ, ਤੀਸਰੀ ਗੱਲ ਇਹ ਪੁੱਛੋ ਵੀ ਇੱਥੋਂ ਮੈਂ ਬਾਹਰ ਕਿਤੇ ਰਾਤ ਨੂੰ ਨਿਕਲਦਾ, ਕਿੰਨੀ ਬੰਦਾ ਪਹਿਰੇ ਲੱਗੇ ਕਿਤੇ ਬਾਬਾ ਜੀ ਦੇ ਟਾਈਮ ਤੇ ਵੀ ਮੈਂ ਉਦੋਂ ਚੌਵੀ ਘੰਟੇ ਬਾਬਾ ਜੀ ਦੇ ਕੋਲ ਰਹਿੰਦਾ ਸੀ। ਮੈਂ ਇੱਕ ਮਿੰਟ ਨਹੀਂ ਛੱਡ ਕੇ ਚੌਵੀ ਘੰਟੇ ਮੈਨੂੰ ਉੱਥੇ ਰਹਿਣਾ ਪੈਂਦਾ ਸੀਗਾ।
ਹੂੰ
ਜਦੋਂ ਵੀ ਕਿਤੇ ਆਵਾਜ਼ ਮਾਰਦੀ, ਮੈਂ ਚੌਵੀ ਘੰਟੇ ਸੇਵਾ 'ਚ ਆਉਂ ਰਹਿੰਦਾ ਸੀਗਾ।
ਹੂੰ ਜੀ ਹਾਂਜੀ। ਹੁਣ ਦੇ ਹਾਲਾਤ ਬਾਬਾ ਜੀ, ਕਿਉਂਕਿ ਅੱਜ ਜਿਹੜੀ ਚੀਜ਼ ਦੇਖ ਰਹੇ ਆ ਉਹ ਹੈ ਤੀਹ ਸਾਲ ਪਹਿਲਾਂ ਉਹ ਕਹਿੰਦੇ ਵੀ ਮੈਂ ਜਿਹੜਾ ਹੈਗਾ ਅਸੀਂ ਸੇਵਾ ਕਰਦੇ ਸੀਗੇ, ਮੈਂ ਡਾਕਟਰ ਸੀ, ਮੈਂ ਉਸ ਔਰਤ ਨੂੰ ਜਿਹੜਾ ਦਵਾ ਦਾਰੂ ਦਿੰਦੀ ਸੀ। ਔਰ ਇੱਕ ਇੱਕ ਮੇਰੇ ਧਿਆਨ ਚੋਂ ਨਿਕਲ ਗਿਆ, ਇੱਕ ਉਹਨਾਂ ਨੇ ਹੋਰ ਤੁਹਾਡੇ ਬਾਰੇ ਕਿਹਾ, ਉਹ ਜਿਹੜੀ ਵੀਡੀਓ ਵਾਇਰਲ 'ਚ ਵੀ ਕਹਿ ਰਹੇ ਨੇ, ਉਹ ਕਹਿੰਦੇ ਵੀ ਇਹ ਜਿਹੜਾ ਹੈਗਾ ਮਾਸ ਖਾਣ ਦੇ ਸ਼ੌਕੀਨ ਸੀ, ਸਰੋਵਰ 'ਚੋਂ ਮੱਛੀਆਂ ਫੜ ਕੇ ਬਾਬਾ ਲੱਖਾ ਹੁਣੀ ਖਾਂਦੇ ਰਹੇ ਆ।
ਇੱਥੇ ਆਪਾਂ ਗੁਰੂ ਘਰ ਬੈਠੇ ਆ, ਪਰਮਾਤਮਾ ਨੂੰ ਜਾਨ ਦੇਣੀ ਆ ਤੁਸੀਂ ਸੋਚ ਸਕਦੇ ਹੋ ਵੀ ਇੱਥੇ ਗੱਲ ਹੋ ਜੂਗੀ?
ਜੀ। ਇਹ ਇਹੀ ਤਾਂ ਬਾਬਾ ਜੀ ਮਤਲਬ ਹੈਰਾਨਗੀ ਵਾਲੀ ਗੱਲ ਹੈ।
ਹਾਂਜੀ, ਇਹ ਆਪੇ ਦੱਸੋ।
ਚਲੋ ਇੱਕ ਮੈਂ ਗੱਲ ਵਿੱਚੋਂ ਆ ਗਈ।
ਦੁਸ਼ਮਣ ਤੇ ਜਿੰਨੇ ਮਰਜ਼ੀ ਲਾ ਦੋ, ਜੋ ਮੈਂ ਵੀ ਇੱਥੇ ਮੂੰਹ ਇੱਥੇ ਬਕਵਾਸ ਕਰ ਦਿੰਦਾ, ਜਿੰਨਾ ਮਰਜ਼ੀ ਮੇਰੇ ਮੂੰਹ 'ਚ ਫੱਬਦੀਆਂ ਨਹੀਂ ਇਹ ਗੱਲਾਂ।
ਜੀ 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 ਪਰ ਤੁਹਾਡੇ ਬਾਰੇ ਕਿਉਂ ਕਿਉਂ ਉਹਨੇ ਤੁਹਾਡੇ ਬਾਰੇ ਇੰਨੀਆਂ ਗੱਲਾਂ ਉਹਨਾਂ ਨੇ ਕਹੀਆਂ ਜੀ?
ਦੁਸ਼ਮਣ ਲਾਉਣ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਕੀ ਪਤਾ ਨਹੀਂ ਕਿਹੜੇ ਕਰਮ ਦੇ ਸਮੇਂ ਦਾ ਕਿਉਂ- ਕਿਸੇ ਦੇ ਹਿਸਾਬ ਕਿਤਾਬ ਲੈਣਾ ਸਾਡੇ ਕੋਲ।
ਹੂੰ
ਮੈਂ ਤਾਂ ਹੁਣ ਦੇ ਦੇ ਰਿਪੋਰਟ ਦੇਣੀ ਪੈਣੀ ਪੁਲਿਸ ਨੂੰ ਇਹ ਗੱਲ ਦੇ ਤੇ ਜਿੱਦਾਂ ਹੋ ਰਿਹਾ ਇਹਦਾ ਤੇ ਕੰਮ ਨਹੀਂ ਚੱਲ ਸਕਦਾ ਜਿੱਦਾਂ ਆਪਾਂ ਚੱਲ ਰਹੇ ਹਾਂ।
ਹੂੰ ਹੂੰ ਹੂੰ
ਇਹਦੇ ਜਿਊਣਾ ਹਰਾਮ ਕੀਤਾ ਸਾਡੇ ਲੋਕਾਂ ਨੇ।
ਹੂੰ
ਜਣਾ ਖਣਾ ਉੱਠ ਕੇ ਪੁਲਿਸ ਦੀਆਂ ਗੱਲਾਂ ਕਰ ਪੈਂਦਾ। ਉਦੋਂ ਬੋਲਦੇ ਜਦੋਂ ਇੰਨਾ ਟਾਈਮ ਤੀਹ ਸਾਲ ਪਹਿਲਾਂ ਦੀਆਂ ਗੱਲਾਂ ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ ਇੰਨਾ ਤੀਹ ਸਾਲ ਲੰਘਾ ਤੇ ਕਿਉਂ ਲੰਘਾਏ ਆ?
ਹੂੰ ਉਹ ਉਦੋਂ ਇੱਥੇ ਪਰਿਵਾਰ ਸਮੇਤ ਰਹਿੰਦੇ ਰਹੇ ਬੀਬੀ ਜਾਂ ਆਪਣੇ ਪਤੀ ਨਾਲ ਰਹਿੰਦੇ ਰਹੇ?
ਉਹਦਾ ਮੁੰਡਾ ਸੀ ਨਾਲ, ਉਹਦੇ ਘ- ਘਰ ਵਾਲਾ ਸੀ ਨਾਲ, ਐਵੇਂ ਕੋਈ ਇਕੱਲੇ ਥੋੜੇ ਇੱਥੇ ਇਕੱਲੀ ਜਨਾਨੀ ਲੋੜ ਹੀ ਨਹੀਂ ਆ ਇੱਥੇ ਕਿਸੇ ਨੂੰ ਕੋਈ ਕਹਿਣਾ।
ਅੱਛਾ, ਪਰਿਵਾਰ ਰਹਿੰਦਾ ਸੀ ਇੱਥੇ ਉਦੋਂ ਜੀ।
ਹਾਂਜੀ, ਇੱਥੇ ਕਿਸੇ ਨੂੰ ਲੋੜ ਹੀ ਨਹੀਂ ਇਕੱਲੇ ਨੂੰ ਕਿਸੇ ਨੂੰ ਜਨਾਨੀ ਇੱਥੇ ਅਲਾਉ- ਅ, ਇੱਥੇ ਰਹਿਣਾ ਕਰਨਾ, ਕਮਰਾ ਵੀ ਨਹੀਂ ਦਿੰਦੇ ਸੀ ਕਿਸੇ ਨੂੰ ਇਕੱਲੀ ਨੂੰ।
ਜੀ, ਤਾਂ ਇਕੱਲੀ ਬੀਬੀ ਉਦੋਂ ਵੀ ਨਹੀਂ ਸੀ ਰਹਿੰਦੀ, ਤਾਂ ਪਰਿਵਾਰ ਹੀ ਰਹਿੰਦਾ ਸੀ ਉਹਦਾ, ਹੁਣ ਵੀ ਨਹੀਂ ਰਹਿੰਦੀ।
ਹੁਣ ਵੀ ਨਹੀਂ ਰਹਿੰਦੀ। ਹਾਂਜੀ ਹਾਂਜੀ
ਹੂੰ ਜੀ। ਉਹਨੇ ਕਿਹਾ ਵੀ ਮੇਰਾ ਦੁੰਨੇ ਕੋਟ ਕੋਈ ਉਹਨਾਂ ਦੇ ਪਤੀ ਦਾ ਕੋਈ ਰਿਸ਼ਤੇਦਾਰ ਸੀ ਔਰ ਉਹਨਾਂ ਦਾ ਪਤੀ ਪਹਿਲਾਂ ਇੱਥੋਂ ਬਾਬਾ ਸਾਧੂ ਸਿੰਘ ਜੀ ਮਹਾਂਪੁਰਸ਼ ਉਹਨਾਂ ਦਾ ਉਹ ਜਿਹੜਾ ਹੈਗਾ ਉਹ ਸ਼ਰਧਾਲੂ ਸੀ, ਉਹ ਆਉਂਦਾ ਹੁੰਦਾ ਸੀ।
ਹਾਂਜੀ ਹਾਂ।
ਕਹਿੰਦੇ ਮੇਰੇ ਵਿਆਹ ਤੋਂ ਪਹਿਲਾਂ ਉਹ ਆਉਂਦੇ ਸੀ ਔਰ ਉਹ ਵੀ ਮੈਨੂੰ ਲਿਆਉਣ ਲੱਗ ਪਏ ਤੇ ਮੇਰੇ ਨਾਲ ਇਸ ਤਰ੍ਹਾਂ ਇੱਥੇ ਹੁੰਦਾ ਰਿਹਾ ਔਰ ਮੇਰੀ ਬੜੀ ਸ਼ਰਧਾ। ਤੇ ਇਹ ਇਹ ਤਾਂ ਬਾਬਾ ਜੀ ਆਮ ਕੋਈ ਇੱਥੋਂ ਦੇ ਪਾਠੀ ਸਿੰਘ ਦੇ ਬਾਰੇ ਵੀ ਕੋਈ ਕਹਿ ਦੇਵੇ ਨਾ, ਕਿਉਂਕਿ ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ ਦੀ ਆਮ ਸੰਗਤ ਦੀ ਬਹੁਤ ਸ਼ਰਧਾ, ਜਿੰਨੀ ਬਾਣੀ ਸੱਚੇ ਪਾਤਸ਼ਾਹ ਦੀ ਇੱਥੇ ਪੜ੍ਹੀ ਜਾਂਦੀ, ਜਿੰਨਾ ਮਹਾਰਾਜ ਦਾ ਭਰੋਸਾ ਪਾਤਸ਼ਾਹ ਤੇ ਇੱਥੇ ਹੈ, ਕਿਤੇ ਵੀ ਨਹੀਂ ਹੈ। ਤਾਂ ਜਦੋਂ ਇਸ ਤਰ੍ਹਾਂ ਦੇ ਸਵਾਲ ਉੱਠਣਗੇ ਤਾਂ ਮਨ ਦੇ ਵਿੱਚ ਸ਼ੰਕੇ ਜਾਣਗੇ। ਤਾਂ ਹੀ ਮੈਂ ਕਿਹਾ ਵੀ ਬਾਬਾ ਜੀ ਨੂੰ ਤੁਹਾਡਾ ਸਮਾਂ ਲਿਆ, ਪੁੱਛਣਾ ਚਾਹੁੰਦੇ ਵੀ ਅਕਸਰ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਨੇ, ਲਾਏ ਉਹ ਜਾ ਰਹੇ ਨੇ ਜਿਹੜੇ ਕੋਈ ਮਤਲਬ ਇੱਥੋਂ ਥੱਲੇ ਨਹੀਂ ਗੱਲ ਉਤਰਦੀ।
ਮਹਾਰਾਜ ਜੀ, ਇਹਦੇ ਇਹਦੇ ਪਿੱਛੇ ਕੋਈ ਰਾਜ ਆ, ਇਹਦੇ ਪਿੱਛੇ ਕੋਈ ਰਾਜ ਆ।
ਹੂੰ
ਜੋ ਕੁਝ ਹੋ ਰਿਹਾ ਸਿਰਫ ਮੈਨੂੰ ਬਦਨਾਮ ਕਰਨ ਵਾਸਤੇ ਸਾਰੇ ਟਾਰਗੇਟ ਕਰ ਰਹੇ ਆ ਵੀ ਇਹਨੂੰ ਕਿ ਕਿਸ ਤਰ੍ਹਾਂ ਜੇ ਕੋਈ ਨਾ ਉੱਭਰਿਆ, ਜਿਹਨੇ ਕੋਈ ਕੰਮ ਕਰਨਾ ਉਹਨੇ ਲੋਕਾਂ ਦੇ ਸਾਹਮਣੇ ਆਉਣਾ ਹੀ ਆਉਣਾ ਵਾ, ਸਮਝੇ ਨਾ ਗੱਲ?
ਹੂੰ
ਇਹਨਾਂ ਗੱਲਾਂ ਕਰਕੇ ਦੋਸ਼ਾਂ ਲਾਏ ਜਾਂਦੇ ਵੀ ਇਹਨੂੰ ਦਬਾਓ, ਜਿੱਦਾਂ ਕਿਤੇ ਖਤਮ ਕਰੋ। ਹੁਣ ਸਿੱਖ ਕੌਮ ਦੇ ਉੱਤੇ ਕਿਉਂ ਭਾਰੂ ਹੋਈ ਜਾਂਦੇ ਸਾਰੇ ਬਾਹਰਲੇ?
ਹੂੰ ਹੂੰ
ਫਿਰ ਦਬਾਉਣ ਵਾਸਤੇ ਵੀ ਸਿੱਖ ਕੌਮ ਮਾਰ ਮਾਰਸ਼ਲ ਕੌਮ ਆ ਤੇ ਇਹਨੂੰ ਜਿੰਨਾ ਦਬਾ ਕੇ ਰੱਖਾਂਗੇ ਤਾਂ ਹੀ ਅਸੀਂ ਇੱਥੇ ਅਹ, ਰਾਜ ਕਰ
ਤੁਸੀਂ ਕਿਹਾ ਵੀ ਇਹਦੇ ਪਿੱਛੇ ਕੋਈ ਰਾਜ ਹੈ, ਕਿਹੜਾ ਰਾਜ ਹੋ ਸਕਦਾ? ਕੋਈ ਤੁਹਾਡਾ ਆਪਣਾ ਹੈ ਜਾਂ ਕੋਈ ਬਾਹਰ ਦਾ, ਕੌਣ ਹੋ ਸਕਦਾ?
ਰਾਜ ਹੁਣ ਦੇਖੋ ਸਾਡੀ ਸ- ਸ- ਜਿੱਦਾਂ ਹੁਣ ਚੱਲ ਰਿਹਾ, ਜੋ ਹਾਲਾਤ ਬਣੇ, ਹਰ ਇੱਕ ਦਾ ਨਿਸ਼ਾਨਾ ਬਣਿਆ ਪਿਆ ਵਾ।
ਹੂੰ
ਹਰ ਕੋਈ ਕਹਿੰਦਾ ਵੀ ਇਹ ਉੱਭਰਿਆ ਨੂੰ ਕਿਸ ਤਰ੍ਹਾਂ ਦਬਾਓ, ਇਹ ਉੱਭਰਿਆ ਨੂੰ ਕਿਸ ਤਰ੍ਹਾਂ ਦਬਾਓ।
ਹੂੰ
ਹਾਂਜੀ, ਜੋ ਮੇਰੇ ਕਰਮ ਧਰਮ ਆ ਉਹ ਮੇਰੇ ਨਾਲ ਜਾਣੇ। ਜੇ ਮੈਂ ਚੰਗਾ ਕਰ ਬੀਜੂਗਾ ਚੰਗਾ ਉਹ ਲੋਕਾਂ ਵਿੱਚ ਜਾਊਗੀ। ਜੇ ਕੋਈ ਜਾਣ ਬੁੱਝ ਕੇ ਦੁਸ਼ਮਣ ਲਾ ਲਾ ਕੇ ਕਰਨਾ ਬਦਨਾਮ ਤੇ ਕਰੀ ਜਾਣ। ਮੈਂ ਤਾਂ ਨਿਟੰਕ ਆ, ਸ- ਸੱਚਾ, ਮੈਂ ਪਰਮਾਤਮਾ ਦੇ ਇਹ ਲੋਕਾਂ ਦੀ ਦੁਨੀਆ ਦੀ ਨਜ਼ਰ ਥੱਲੇ ਮੈਂ ਗਲਤ ਹੋ ਸਕਦਾ ਹੋਊਗਾ ਹੋਊਗਾ, ਲੋਕ ਕਰ ਰਹੇ ਨੇ, ਪਰ ਲੇਕਿਨ ਮੈਂ ਪਰਮੇਸ਼ਰ ਦੇ ਘਰ ਵਿੱਚੋਂ ਮੈਂ ਸੱਚਾ ਵਾਂ, ਮੈਨੂੰ ਉੱਥੋਂ ਮੈਨੂੰ ਕੋਈ ਖਤਰਾ ਨਹੀਂ ਹੈਗਾ।
ਹੂੰ ਹੂੰ ਜੀ।
ਉੱਥੇ ਜਾ ਕੇ ਮੂੰਹ ਦਿਖਾਉਣਾ ਵਾ, ਮੈਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਣਾ ਹੈਗਾ।
ਹੂੰ ਜੀ ਜੀ ਬਿਲਕੁਲ। ਪਰਮਾਤਮਾ ਤੇ ਬੇਸ਼ੱਕ ਇੱਥੇ ਅਸੀਂ ਇੱਕ ਦੂਜੇ ਨੂੰ ਦੇਖ ਰਹੇ ਹਾਂ, ਪਰ ਪਰਮਾਤਮਾ ਤੇ ਹਰ ਇੱਕ ਜਗ੍ਹਾ ਤੇ ਸਾਨੂੰ ਦੇਖ ਹੀ ਰਿਹਾ ਸਾਰਿਆਂ ਨੂੰ ਜੀ।
ਜੀ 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 ਜੀ।
ਇੱਕ ਮੇਰਾ ਉੱਦਾਂ ਹੈ ਸਵਾਲ, ਹੁਣ ਇੱਥੇ ਜਿਹੜਾ ਨਾਨਕਸਰ ਜਗਰਾਉਂ ਸੰਸਥਾ ਦੇ ਵਿੱਚ ਅੰਦਾਜ਼ਾ ਜਾਂ ਕਿੰਨੇ ਬੱਚੇ ਭੁਝੰਗੀ ਵਿਦਿਆਰਥੀ ਵਿੱਦਿਆ ਲੈ ਰਹੇ ਨੇ ਜਾਂ ਕੁਛ?
ਅਸੀਂ ਨਿੱਕੇ ਬੱਚਿਆਂ ਨੂੰ ਅਸੀਂ ਇੱਥੇ ਨਿੱਕੇ ਬੱਚਿਆਂ ਨੂੰ ਅਸੀਂ ਨਹੀਂ ਰੱਖਦੇ ਇੱਥੇ।
ਹੁਣ ਨਹੀਂ ਰੱਖਦੇ?
ਹਾਂਜੀ, ਬਿਲਕੁਲ ਨਹੀਂ ਰੱਖਦੇ।
ਇਹ ਜੱਸੀ ਵਾਲੀ ਘਟਨਾ ਤੋਂ ਬਾਅਦ ਜਾਂ ਪਹਿਲਾਂ ਨਹੀਂ ਫਿਰ?
ਨਹੀਂ ਨਹੀਂ, ਪਹਿਲਾਂ ਵੀ ਨਹੀਂ ਸੀ ਰੱਖਦੇ।
ਪਰ ਜੱਸੀ ਵੇਲੇ ਤਾਂ ਸੀ ਨਾ ਬੱਚਾ ਇੱਥੇ ਜੀ, ਫਿਰ ਉਹ ਬੱਚਾ ਬਾਹਰੋਂ ਆਇਆ?
ਨਹੀਂ ਨਹੀਂ, ਉਦੋਂ ਵੀ ਨਹੀਂ ਸੀ ਬੱਚਾ। ਉਹ ਬੱਚਾ ਬਾਹਰੋਂ ਆਇਆ ਸੀ, ਜਗਰਾਵਾਂ ਤੋਂ ਸੀਗਾ।
ਅੱਛਾ, ਉਹ ਜੱਸੀ ਲੈ ਕੇ ਆਇਆ ਉਹਨੂੰ?
ਹਾਂਜੀ, ਉਹੀ ਕਿਤੇ ਲੈ ਕੇ ਆਇਆ।
ਅੱਛਾ, ਮਤਲਬ ਬੱਚੇ ਨਹੀਂ ਰੱਖੇ ਜਾਂਦੇ ਇੱਥੇ।
ਨਹੀਂ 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 ਨਹੀਂ, ਅਸੀਂ ਬੱਚਾ ਇੱਥੇ ਰੱਖਦੇ ਨਹੀਂ ਕੋਈ।
ਠੀਕ ਹੈ, ਠੀਕ
ਬੱਚਿਆਂ ਦੀ ਦੇਖਭਾਲ ਕਰਨੀ, ਨਿਗਰਾਨੀ ਕਰਨੀ। ਬਸ ਸਾਡੇ ਸਕੂਲ ਆ, ਉੱਥੇ ਅਸੀਂ ਬੱਚੇ ਭੇਜੇ, ਉੱਥੇ ਪੜ੍ਹਦੇ ਆ।
ਠੀਕ ਹੈ, ਠੀਕ ਹੈ।
ਠੀਕ ਆ, ਉੱਥੇ ਲੱਗਦੀਆਂ ਕਲਾਸਾਂ।
ਡੇਰੇ 'ਚ ਕੋਈ ਬੱਚਾ ਰਹਿੰਦਾ ਹੀ ਨਹੀਂਗਾ।
ਇੱਥੇ ਨਹੀਂ ਅਸੀਂ ਬੱਚਾ ਰੱਖਦੇ ਆਪਣੇ।
ਤਾਂ ਇਹ ਵੀ ਸਪਸ਼ਟ ਬਿਲਕੁਲ ਗੱਲਬਾਤ 'ਚੋਂ ਸਪਸ਼ਟ ਹੋਇਆ ਵੀ ਉਹ ਜੱਸੀ ਆਪ ਜਿਹੜਾ ਹੈਗਾ ਆਪਣਾ ਸੰਪਰਕ ਕਰਕੇ ਇੱਥੇ ਬੱਚੇ ਨੂੰ ਲੈ ਕੇ ਆਇਆ ਜੀ।
ਹਾਂ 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 ਹਾਂ,
ਤਾਂ ਉਹਦਾ ਫਿਰ ਵੱਡੀ ਉਮਰ ਦੇ ਇੱਥੇ ਗ੍ਰੰਥੀ ਸਿੰਘ ਰਹਿੰਦੇ ਨੇ, ਕਿੰਨੀ ਉਮਰ ਤੋਂ ਲੈ ਕੇ ਅੰਦਾਜ਼ਨ ਜਿਹੜਾ ਹੈਗਾ ਇੱਥੇ ਜਿਹਨਾਂ ਨੂੰ ਰਹਿਣ ਦੀ ਇਜਾਜ਼ਤ ਹੈ?
ਮਤਲਬ ਘੱਟ ਤੋਂ ਘੱਟ ਅਠਾਰਾਂ ਵੀਹ ਸਾਲ ਤੋਂ ਉੱਪਰ, ਅਠਾਰਾਂ ਵੀਹ ਸਾਲ।
ਅੱਛਾ ਜੀ, ਅਠਾਰਾਂ ਸਾਲ ਤੋਂ ਉੱਪਰ ਉਹ ਇੱਥੇ ਰਹਿ ਸਕਦੇ ਨੇ।
ਹਾਂਜੀ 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 ਹਾਂਜੀ।
ਤੇ ਜੇ ਕਿਸੇ ਨੇ ਬੱਚਾ ਛੱਡਣਾ ਹੋਵੇ ਤਾਂ ਫਿਰ ਉਹ ਤੁਸੀਂ ਵਿੱਦਿਆ ਦਾ ਉਹਨੂੰ ਕਹਿੰਦੇ ਵੀ ਉੱਥੇ ਪੜ੍ਹਾਉਣਾ ਤਾਂ ਪੜ੍ਹਾ ਲਾ।
ਵਿੱਦਿਆ ਉੱਥੇ ਹੀ ਭੇਜੀ, ਉੱਥੇ ਪੜ੍ਹਾਉਂਦੇ ਆ, ਉੱਥੇ ਕਰਦੇ ਆ।
ਜੀ ਜੀ।
ਹਾਂਜੀ।
ਤਾਂ ਹੋਰ ਤੁਸੀਂ ਕੁਝ ਖਾਸ ਇਹਨਾਂ ਘਟਨਾਵਾਂ ਬਾਰੇ, ਕੋਈ ਪਿਛਲੇ ਇੱਕ ਹੋਰ ਵੀ ਕਿਸੇ ਡੇਰੇ ਦਾ ਹੋਇਆ ਸੀ, ਖੈਰ ਉਹਦਾ ਇੱਥੋਂ ਦਾ ਸੰਬੰਧ ਨਹੀਂ ਸੀ ਤਾਂ ਮੈਂ ਉਹ ਗੱਲ ਨਹੀਂ ਸ਼ੁਰੂ ਕਰਨੀ ਚਾਹੁੰਦਾ। ਤੁਹਾਨੂੰ ਯਾਦ ਹੋਣਾ ਤਿੰਨ ਕੁ ਮਹੀਨੇ ਪਹਿਲਾਂ ਕਿਸੇ ਭੋਰੇ 'ਚ ਇੱਕ ਵਿਅਕਤੀ ਤੇ ਇਲਜ਼ਾਮ ਲੱਗੇ ਸੀਗੇ।
ਦੇਖੋ, ਉਹ ਬੰਦਾ ਜਿਹੜਾ ਜਿਹਦੀ ਗੱਲ ਕਰਦੇ, ਉਹਨੂੰ ਵੀ ਨਾਨਕਸਰ ਦੇ ਨਾਲ ਜੋੜਿਆ ਜਾ। ਅੱਜ ਤੱਕ ਮੈਂ ਉਸ ਬੰਦੇ ਦਾ ਦਰਸ਼ਨ ਨਹੀਂ ਕੀਤਾ ਵੀ ਕਿਹੋ ਜਿਹਾ, ਕਿੱਦਾਂ ਦੀ ਸ਼ਕਲ ਆ।
ਹਾਂ, ਉਹਨੂੰ ਵੀ ਨਾਨਕ, ਕਿਉਂਕਿ ਉਹ ਆਪਣੇ ਆਪ ਕਵਾਉਂਦਾ ਸੀਗਾ ਆਪਣੇ ਆਪ ਨੂੰ ਨਾਨਕਸਰ ਦਾ ਉਹ ਕੋਈ।
ਉਹਨੂੰ ਵੀ ਚੱਕ ਕੇ ਸਾਡੇ ਨਾਲ ਜੋੜ ਦਿੱਤਾ, ਉਹ ਵੀ ਸਾਡੇ ਨਾਲ ਜੋੜ ਦਿੱਤਾ ਉਹਨੂੰ ਚੱਕ ਕੇ। ਅੱਜ ਤੱਕ ਮੈਂ ਇੱਥੇ ਇੰਨਾ ਚਿਰ ਹੋ ਗਿਆ, ਅੱਜ ਤੱਕ ਮੈਂ ਉਹਦੀ ਸ਼ਕਲ ਨਹੀਂ ਦੇਖੀ, ਉਹਦਾ ਚਿਹਰਾ ਕਿਹੋ ਜਿਹਾ ਵਾ।
ਹੂੰ ਜੀ
ਹੁਣ ਇਦਾਂ ਦੀਆਂ ਗੱਲਾਂ ਕਰਨੀਆਂ, ਘਟਨਾਵਾਂ ਕਰਨੀਆਂ ਇੱਥੇ ਅੱਜ ਕੱਲ੍ਹ ਕੀ ਆ, ਜਦੋਂ ਮਰਜ਼ੀ ਪੈਸੇ ਦੇ ਕੇ ਜੋ ਮਰਜ਼ੀ ਬੁਲਾ ਲਓ।
ਹੂੰ ਜੀ
ਅੱਜ ਦੁਨੀਆ ਦਾ ਅੱਜ ਰੀਤੀ ਚੱਲਦੀ ਆ, ਇਹ ਬਹੁਤ ਮਾੜਾ ਜਿਹੜਾ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਇਹਨੇ ਤੇ ਦੁਨੀਆ ਦਾ ਬੇੜਾ ਗਰਕ ਕਰਕੇ ਰੱਖਤਾ। ਇਹਨੂੰ ਚੰਗੇ ਪਾਸੇ ਵਰਤਦੇ ਤੇ ਕਿੰਨਾ ਲੋਕਾਂ ਦਾ ਭਲਾ ਹੁੰਦਾ, ਕਿੰਨਾ ਕੁਛ ਹੁੰਦਾ।
ਜਿਸ ਤਰ੍ਹਾਂ ਜੀ ਬਹੁਤ ਸਾਰੇ ਸਥਾਨ ਨੇ ਜਿਨ੍ਹਾਂ ਦੇ ਬਾਹਰ ਲਿਖਿਆ ਹੋਇਆ, ਕਿਸੇ ਨੇ ਨਾਨਕਸਰ ਠਾਠ ਲਿਖਿਆ ਹੋਇਆ, ਕਿਸੇ ਨੇ ਕੁਝ ਲਿਖਿਆ ਹੋਇਆ, ਕੀ ਤੂੰ ਕਿਉਂਕਿ ਮੁੱਖ ਸਥਾਨ ਇਹ ਹੈ, ਤਾਂ ਕੀ ਤੁਸੀਂ ਕੁਝ ਇਸ ਤਰ੍ਹਾਂ ਦਾ ਪਲਾਨ ਕੀਤਾ ਵੀ ਉੱਥੋਂ ਦੇ ਬੰਦਿਆਂ ਦੀ ਇੱਕ ਵਾਰੀ ਦੇਖ ਰੇਖ ਕੀਤੀ ਜਾਵੇ ਵੀ ਕੋਈ ਹੋਰ ਕੱਲ੍ਹ ਨੂੰ ਘਟਨਾ ਵਾਪਰਦੀ ਤਾਂ ਕਹਿਣਗੇ ਵੀ ਦੇਖੋ ਇਹਨਾਂ ਨੇ ਅਜੇ ਵੀ ਨਹੀਂ ਸੁਧਾਰ ਕੀਤਾ?
ਦੇਖੋ ਹੁਣ ਸਾਡੀ ਦੇਖੋ ਸਾਡਾ ਇੱਥੇ ਅਸੀਂ ਇੱਥੇ ਤਿੰਨ ਜ਼ਿੰਮੇਵਾਰ ਹਾਂ।
ਹੂੰ
ਤਿੰਨ ਜ਼ਿੰਮੇਵਾਰ, ਪਹਿਲਾਂ ਵੱਡੇ ਮਹਾਂਪੁਰਖਾਂ ਵਾਲੇ ਤਿੰਨ ਜ਼ਿੰਮੇਵਾਰ ਸੀਗੇ ਤੇ ਹੁਣ ਅਸੀਂ ਵੀ ਤਿੰਨ ਸੇਵਾਦਾਰ ਇੱਥੇ।
ਜੀ, ਹੂੰ
ਤੇ ਸਾਡਾ ਅਸੀਂ ਮੀਟਿੰਗ ਹੋਈ ਹੈ ਸਾਡੀ, ਹੁਣ ਅਸੀਂ ਪੂਰਾ ਇੱਥੋਂ ਇੱਥੋਂ ਨਾਨਕਸਰ ਤੋਂ ਹੁਕਮਨਾਮਾ ਜਾਰੀ ਕਰਾਂਗੇ ਤੇ ਜਿਹੜੇ ਜਿੱਥੇ ਵੀ ਕੋਈ ਨਾਨਕਸਰ ਨਾਂ ਤੇ ਕੋਈ ਬੈਠਾ ਵਾ, ਜਿੱਥੇ ਵੀ ਕੋਈ ਨਾਨਕਸਰ ਦਾ ਨਾਂ ਲੈ ਕੇ ਚੱਲਦਾ ਵਾ, ਉਹਨੂੰ ਇੱਥੋਂ ਦੇ ਮਤਹਿਤ ਰਹਿਣਾ ਪਊਗਾ, ਇੱਥੇ ਦੇ ਹੁਕਮ ਦੇ ਮੁਤਾਬਕ ਰਹਿਣਾ ਪਊਗਾ।
ਹੂੰ ਹੂੰ
ਜੇ ਸਹੀ ਤਰ੍ਹਾਂ ਮਰਜ਼ਾਦਾ ਵਿੱਚ ਰਹੂਗਾ ਤੇ ਠੀਕ ਹੈ, ਨਹੀਂ ਤੇ ਆਪਣਾ ਨਾਮ ਚੇਂਜ ਕਰ ਲੇ।
ਹੂੰ ਜੀ ਜੀ। ਤਾਂ ਅਸੀਂ ਬਾਬਾ ਲੱਖਾ ਸਿੰਘ ਹੁਣਾਂ ਦੇ ਨਾਲ ਜਿਹੜਾ ਹੈਗਾ ਇੱਕ ਤਾਂ ਉਹ ਜਿਹੜੀ ਵੀਡੀਓ ਬੀਬੀ ਦੀ ਵਾਇਰਲ ਹੋਈ ਉਹਦੇ ਬਾਰੇ, ਔਰ ਕੁਝ ਜਿਹੜੇ ਇਲਜ਼ਾਮ ਨੇ ਉਹ ਇੰਟਰਵਿਊ ਦੇ ਵਿੱਚ amritpal singh Mehron ਹੋਣਾ ਜਿਹੜੀਆਂ ਗੱਲਾਂ ਕਹੀਆਂ ਔਰ ਬੀਬੀ ਨੇ ਫੋਨ ਕਾਲ ਦੇ ਉੱਤੇ ਕਹੀਆਂ, ਉਹਦੇ ਬਾਰੇ ਜਿਹੜੀਆਂ ਹੈਗੀਆਂ ਸੀ ਗੱਲਾਂ ਦੇ ਵਿੱਚ ਬਾਬਾ ਜੀ ਦਾ ਪੱਖ ਜਿਹੜਾ ਜਾਣਿਆ। ਹਾਲਾਂਕਿ ਫਿਰ ਮੈਂ ਕਿਉਂਕਿ ਜਦੋਂ ਇਹ ਇਲਜ਼ਾਮ ਲੱਗੇ ਬਹੁਤ ਸਾਰੀ ਸੰਗਤ ਦੇ ਮਨ ਦੇ ਵਿੱਚ ਵੀ ਉਹ ਵੀਡੀਓ ਵਾਇਰਲ ਹੋਈ, ਕਿਉਂਕਿ ਸਾਡੇ ਤੋਂ ਤਾਂ ਇਹ ਤੋਂ ਤਾਂ ਪਹਿਲਾਂ ਚੱਲੀ ਚੱਲ ਗਈ ਤਿੰਨ ਚਾਰ ਦਿਨ ਪਹਿਲਾਂ, ਤੇ ਲੋਕਾਂ ਦੇ ਮਨ 'ਚ ਵੀ ਗਈ, ਸੰਗਤ ਦੇ ਮਨ 'ਚ ਵੀ ਗਈ ਵੀ ਇਹ ਏਡੀਆਂ ਏਡੀਆਂ ਸੰਸਥਾਵਾਂ ਜਿਹੜੀਆਂ ਥੰਮ ਰਹੀਆਂ ਨੇ ਸਿੱਖੀ ਦਾ, ਕਿਉਂਕਿ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਬਾਬਾ ਜਿਹੜੇ ਵੱਡੇ ਮਹਾਂਪੁਰਸ਼, ਉਹ ਤੇ ਇੰਨਾ ਮਤਲਬ ਮਾਇਆ ਤੋਂ ਨਿਰਮੋਹ ਸੀ, ਉਹ ਤੇ ਜਿੱਥੇ ਬਾਣੀ ਪੜ੍ਹਦੇ ਕੁੱਲੀ ਵੀ ਸੜ ਜਾਂਦੇ ਸੀ। ਔਰ ਹੁਣ ਲੋਕਾਂ ਜਦ ਵੀ ਇਹਦੇ ਬਾਬੇ ਤੇ ਮਾਇਆ ਦੇ ਹੀ ਪੁਜਾਰੀ ਨੇ, ਇਹ ਤੇ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਨੇ।
ਫਿਰ ਤੁਹਾਨੂੰ ਮੈਂ ਦੋ ਤਿੰਨ ਦੋ ਤਿੰਨ ਮੈਂ ਬੇਨਤੀਆਂ ਹੋਰ ਕਰ ਦਵਾਂ।
ਜੀ ਬਿਲਕੁਲ।
ਜਿਹੜੇ ਲੋਕਾਂ ਨੂੰ ਗੱਲ ਕਰਦੇ ਨਾ ਮਾਇਆ ਦੇ ਪੁਜਾਰੀ, ਜਿਹੜੇ ਲੋਕ ਕਹਿੰਦੇ ਆ ਜਿੰਨੀ ਪ੍ਰਾਪਰਟੀ ਗੁਰੂ ਘਰ ਦੀ ਆ, ਮੈਂ ਕਿਸੇ ਬੰਦੇ ਦਾ ਹੋਰ ਵਿਅਕਤੀ ਦਾ ਮੈਂ ਕੋਈ ਦਮ ਨਹੀਂ ਮਾਰਦਾ।
ਜੀ, ਹੂੰ ਜੀ।
ਬਾਬਾ ਨਾਨਕ ਸਿੰਘ ਦਾ ਦਮ ਮਾਰਦਾ, ਬਾਬਾ ਈਸਰ ਸਿੰਘ ਦਾ ਮਾਰਦਾ, ਬਾਬਾ ਸੰਤ ਸਿੰਘ ਦਾ ਮਾਰਦਾ। ਆਪਣੀ ਮੌਜੂਦਗੀ ਵਿੱਚ ਮੈਨੂੰ ਇੱਥੇ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਜਿੰਨੀ ਪ੍ਰਾਪਰਟੀ ਸਾਰੀ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਜਿਸਟਰਡ ਆ।
ਹੂੰ ਅੱਛਾ, ਗੁਰੂ ਨਾਨਕ ਸਾਹਿਬ ਦੀ।
ਜਦੋਂ ਜਦੋਂ ਉਹ ਮਰਜ਼ੀ ਆ ਕੇ ਦੇਖ ਲੇ। ਅਸੀਂ ਇੱਥੇ ਤੇ ਚੌਂਕੀਦਾਰ ਆ, ਕਿ ਇੱਥੇ ਕੋਈ ਇੱਥੋਂ ਕੋਈ ਮੋਤਬਾਰ ਅਸੀਂ ਕੋਈ ਇੱਥੇ ਕੋਈ ਸੰਤ ਬਣ ਕੇ ਗੁਰੂ ਬਣ ਕੇ ਨਹੀਂ ਇੱਥੇ ਬੈਠੇ ਹੋਏ।
ਅੱਛਾ ਜੀ। ਹੂੰ ਜੀ।
ਅਸੀਂ ਸਿਰਫ ਚੌਂਕੀਦਾਰ ਆ। ਚੌਂਕੀਦਾਰ ਦਾ ਮਤਲਬ ਆ ਪਹਿਰਾ ਦੇਣਾ।
ਹੂੰ
ਤੇ ਜਿੰਨੇ ਮੈਂ ਕੰਮ ਕਰ ਰਿਹਾ, ਜਿੰਨੇ ਵਰਲਡ ਵਿੱਚ ਮੇਰਾ ਅੱਜ ਨਾਮ ਆ, ਜਿੰਨੇ ਜਿੰਨੇ ਕੁ ਲੋਕ ਦੇਖਦੇ ਕਰਦੇ ਆ, ਕੋਈ ਇੰਨੇ ਵਿੰਗਾਂ ਤੋਂ ਕੋਈ ਕੰਮ ਨਹੀਂ ਕਰ ਰਿਹਾ ਜਿੰਨਾ ਦਾਸ ਕਰ ਰਿਹਾ ਵਾ। ਲੇਕਿਨ ਕੀ ਆ ਕੇ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਇਹਨਾਂ ਕੋਈ ਸਾਹਮਣੇ ਆਉਂਦਾ ਵਾ, ਮਨ ਟੁੱਟ ਜਾਂਦਾ ਵੀ ਅਸੀਂ ਤੇ ਦੁਨੀਆ ਵਾਸਤੇ ਆਪਣਾ ਆਪ ਕੁਰਬਾਨ ਕਰਤਾ, ਖਤਮ ਕਰ ਦਿੱਤਾ। ਮੈਂ ਆਪਣੇ ਸਰੀਰ ਦਾ ਨਹੀਂ ਦੇਖਿਆ ਵੀ ਮੇਰਾ ਸਰੀਰ ਚੌਵੀ ਘੰਟੇ ਡਿਊਟੀ ਤੇ ਆਉਂ ਰਿਹਾ ਕਿ ਮੈਂ ਸੇਵਾ ਵਿੱਚ ਨਿਭਾਈ ਆ। ਕੋਈ ਦੋ ਘੰਟੇ ਕੰਮ ਕਰਦਾ, ਕੋਈ ਚਾਰ, ਕੋਈ ਦਸ, ਕੋਈ ਬਾਰਾਂ, ਕੋਈ ਸੋਲਾਂ, ਕੋਈ ਅਠਾਰਾਂ ਘੰਟੇ ਕੰਮ ਕਰਦਾ, ਫਿਰ ਵੀ ਉਹਨੂੰ ਛੇ ਘੰਟੇ ਤੇ ਮਿਲ ਕੇ ਆਰਾਮ ਕਰਨ ਨੂੰ। ਮੈਂ ਤੇ ਮੇਰਾ ਤਾਂ ਉਹ ਵੀ ਟਾਈਮ ਨਹੀਂ ਰਿਹਾ ਸ਼ੁਰੂ ਤੋਂ ਲੈ ਕੇ।
ਹੂੰ
ਇਹ ਤਾਂ ਕਿਸੇ ਵੀ ਬੰਦੇ ਨੂੰ ਪੁੱਛ ਕੇ ਦੇਖ ਲਓ ਮੇਰੇ ਜੀਵਨ ਬਾਰੇ ਵੀ ਮੇਰੀ ਲਾਈਫ ਕਿੱਦਾਂ ਦੀ ਬਤੀਤ ਹੋਈ ਆ ਸ਼ੁਰੂ ਤੋਂ ਲੈ ਕੇ।
ਹੂੰ ਹੂੰ
ਤੇ ਇੰਨੇ ਇੰਨੇ ਘੰਟੇ ਕੰਮ ਕਰਕੇ ਕੌਮ ਵਾਸਤੇ, ਜਗਤ ਵਾਸਤੇ, ਤੇ ਅੱਜ ਸਾਡੇ ਸਿਰ 'ਚ ਇਹ ਸਵਾਵਾਂ ਪੈ ਰਹੀਆਂ। ਕੀ ਮੈਂ ਕਦਮ ਚੁੱਕੂੰ, ਕੀ ਮੈਂ ਅਗਲਾ ਹੁਣ ਸਟੈਪ ਲੈ ਕੇ ਚੱਲੂੰ? ਇੱਕ ਉਮਰ ਇੰਨੀ ਵਡੇਰੀ ਹੋ ਗਈ ਹੁਣ।
ਮਸਲਾ ਮਸਲਾ ਉਹੀ ਹੈ ਜੀ, ਅੱਜ ਤੱਕ ਕਿਸੇ ਨੇ ਇਸ ਤਰ੍ਹਾਂ ਦਾ ਕੋਈ ਇਲਜ਼ਾਮ ਨਹੀਂ ਸੀ ਲਾਇਆ। ਉਸੇ ਕਰਕੇ ਹੀ ਆਮ ਸੰਗਤ ਦੇ ਮਨ 'ਚ ਵੀ ਵੀ ਇੱਕ ਬੀਬੀ ਹੈ, ਔਰ ਉਹ ਜਦੋਂ ਦੀ ਕੋਈ ਆਮ ਬੰਦਾ ਗੱਲ ਕਰੇ ਨਾ, ਉਹ ਬੀਬੀ ਨੇ ਅੰਮ੍ਰਿਤ ਸਿਰ ਤੇ ਕੇਸ ਕੀ, ਉਹ ਕਹਿੰਦੀ ਮੈਂ ਮੀਡੀਆ 'ਚ ਆਉਣ ਨੂੰ ਵੀ ਤਿਆਰ ਆ, ਮੈਂ ਤੇ ਮੂੰਹ ਤੇ ਕਹਿਣ ਨੂੰ ਤਿਆਰ ਆ, ਮੈਂ ਤਾਂ ਤਾਂ ਇਹ ਸਵਾਲ ਜਿਹੜੇ ਨੇ।
ਹਾਂਜੀ, ਹਾਂ, ਕਹਿਣ ਨੂੰ ਕੀ ਜੋ ਮਰਜ਼ੀ ਕਰ, ਨਸ਼ੇ ਦੇ ਲੋੜ ਜੋ ਮਰਜ਼ੀ ਕਰੀ ਜਾਓ, ਨਸ਼ੇ ਦੇ ਲੋੜ ਜੋ ਮਰਜ਼ੀ ਕਿਸੇ ਕੋਲ ਘੁਲਾ ਨਸ਼ਾ ਲੈਣਾ, ਨਸ਼ੇ ਦੀ ਡੋਜ਼ਾਂ, ਨਸ਼ਾ ਜੋ ਪੰਜਾਬ ਦੇ ਚੱਲ ਰਿਹਾ, ਨਸ਼ੇ ਦੀ ਡੋਜ਼ ਨਾਲ ਜੋ ਮਰਜ਼ੀ ਘਵਾਈ ਜਾਓ।
ਉਹ ਬੀਬੀ ਨਸ਼ਾ ਨਸ਼ੇ ਦਾ ਸੇਵਨ ਕਰਦੀ।
ਇਹ ਤਾਂ ਜਾ ਕੇ ਚੈੱਕ ਕਰੋ, ਮੈਨੂੰ ਕੀ ਪਤਾ ਹੁਣ, ਚੈੱਕ ਕਰ ਲਓ, ਫਿਰ ਉਹ ਤੋਂ ਬਾਅਦ ਰਿਪੋਰਟ ਦਿਓ।
ਹੂੰ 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 ਜੀ। ਤਾਂ ਅਸੀਂ ਬਾਬਾ ਲੱਖਾ ਸਿੰਘ ਹੁਣਾਂ ਦਾ ਕੁਝ ਸਮਾਂ ਲਿਆ, ਉਹਨਾਂ ਤੇ ਜਿਹੜਾ ਕਰੀਆਂ ਗੱਲਾਂ ਬਾਰੇ ਜਿਹੜਾ ਹੈਗਾ ਉਹ ਉਹਨਾਂ ਦੱਸਿਆ, ਔਰ ਇੱਕ ਗੱਲ ਬੜੀ ਸਾਫ਼ ਸਪਸ਼ਟ ਨਿਕਲ ਕੇ ਸਾਹਮਣੇ ਆਈ, ਕਿਉਂਕਿ ਮੈਂ ਖੁਦ ਨਿੱਜੀ ਤੌਰ ਤੇ ਇੱਕ ਪੱਤਰਕਾਰ ਹੋਣ ਦੇ ਨਾਲ ਨਾਲ ਸਿੱਖ ਵੀ ਹਾਂ, ਬਹੁਤ ਸਾਰੀਆਂ ਸਿੱਖ ਸੰਸਥਾਵਾਂ ਦੇ ਨਾਲ ਮੇਰਾ ਵਿਚਰਨਾ ਜਿਹੜਾ ਹੈਗਾ, ਨਿਹੰਗ ਸਿੰਘ ਸੰਪਰਦਾਵਾਂ, ਟਕਸਾਲ, ਨਿਰਮਲਾ ਸੰਪਰਦਾਵਾਂ ਦੇ ਨਾਲ ਵਿਚਰਨਾ ਜਿਹੜਾ ਹੈਗਾ, ਕਿਉਂਕਿ ਸ਼ਹੀਦੀ ਦਿਹਾੜੇ ਜਾਂ ਗੁਰਪੁਰਬ ਆਦਿਕ ਦਿਹਾੜਿਆਂ ਕਰਕੇ ਜਾਣਾ ਆਉਣਾ ਬਣਦਾ। ਔਰ ਇਹ ਗੱਲ ਕਈ ਵਾਰ ਸਾਡੇ ਮਨ ਦੇ ਵਿੱਚ ਹੁੰਦਾ ਸੀ ਵੀ ਨਾਨਕਸਰ ਐਡੀ ਪ੍ਰਾਪਰਟੀ, ਬਾਬੇ ਗੱਡੀਆਂ ਲਈ ਫਿਰਦੇ ਆ ਉੱਥੇ ਤੇ, ਪਰ ਇਹਨਾਂ ਨੇ ਜਿਹੜਾ ਬਾਬਾ ਲੱਖਾ ਸਿੰਘ ਹੋਣਾ ਦੱਸਿਆ ਵੀ ਇਹ ਜਿਹੜੀ ਇੱਥੋਂ ਦੀ ਜਾਇਦਾਦ ਆ ਉਹ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਂ ਤੇ, ਕਿਉਂਕਿ ਨਿਹੰਗ ਸਿੰਘ ਸੰਪਰਦਾਵਾਂ ਦੀ ਬਾਬਾ ਅਵਤਾਰ ਸਿੰਘ ਜੀ ਹੋਰਾਂ ਦੇ ਨਾਲ ਮੇਰਾ, ਬਾਬਾ ਜੋਗਾ ਸਿੰਘ ਜੀ ਜਿਹੜੇ ਮੁਖੀ ਨੇ ਇਸ ਵਕਤ ਤਰਨਾ ਦਲ ਦੇ, ਬਾਬਾ ਗੱਜਣ ਸਿੰਘ ਜੀ ਮਹਾਂਪੁਰਸ਼ਾਂ ਨਾਲ ਬੜਾ ਮੋਹ ਪਿਆਰ ਰਿਹਾ, ਉਹਨਾਂ ਦੱਸਦੇ ਕਿਉਂਕਿ ਉਹ ਸਾਰੀ ਜਿਹੜੀ ਹੈ ਲੋਹ ਲੰਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ, ਔਰ ਇੱਥੋਂ ਦੀ ਪ੍ਰਾਪਰਟੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਆ। ਹਾਂ, ਪਰ ਇਹ ਜ਼ਰੂਰ ਆ ਵੀ ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਹੈਗੇ ਨੇ ਕਿਸੇ ਸੰਸਥਾ ਦੇ ਜਿਹੜਾ ਹੈਗਾ ਵੱਡੇ ਮੁਖੀ ਤੇ ਜਾਂ ਜਿਹੜੇ ਵੱਡੇ ਬਾਬੇ ਤੇ ਲੱਗਦੇ ਨੇ, ਵੱਡੇ ਜਿਹੜੇ ਉੱਥੇ ਮੁੱਖ ਪ੍ਰਬੰਧਕ ਹੁੰਦੇ ਨੇ, ਤਾਂ ਸਵਾਲ ਜਿਹੜੇ ਹੈਗੇ ਨੇ ਆਮ ਸੰਗਤ ਦੇ, ਆਮ ਲੋਕਾਂ ਦੇ ਮਨ ਦੇ ਵਿੱਚ ਵੀ ਜਿਹੜਾ ਹੈਗਾ ਉੱਠਣੇ ਲਾਜ਼ਮੀ ਨੇ, ਕਿਉਂਕਿ ਸਿੱਖੀ ਨੂੰ ਇਸ ਵਕਤ ਜਿਹੜਾ ਹੈਗਾ ਕਈ ਤਰ੍ਹਾਂ ਦੇ ਸਿੱਖੀ ਦੇ ਉੱਤੇ ਹਮਲੇ ਜਿਹੜੇ ਨੇ, ਬੇਅਦਬੀ ਦੀਆਂ ਘਟਨਾਵਾਂ, ਨਸ਼ਾ ਰੂਪੀ ਘਟਨਾਵਾਂ, ਚਰਿੱਤਰ ਰੂਪੀ ਘਟਨਾਵਾਂ ਹੋ ਰਹੀਆਂ ਨੇ। ਤਾਂ ਜਿਹੜੀਆਂ ਇੱਥੋਂ ਦੀ ਜੱਸੀ ਵਾਲੀ ਘਟਨਾ ਹੈਗੀ, ਉਹ ਵੀ ਆਪਾਂ ਜਿਹੜਾ ਹੈਗਾ ਬਾਬਾ ਲੱਖਾ ਸਿੰਘ ਉਹਨਾਂ ਨੂੰ ਪੁੱਛੀ। ਹਾਲਾਂਕਿ ਉਹ ਜਿਹੜਾ ਜੱਸੀ ਕੁਕਰਮੀ ਹੈ, ਇੰਨੀ ਦਿਨੀ ਉਹ ਜੇਲ੍ਹ ਦੇ ਵਿੱਚ ਹੈ। ਹੁਣ ਤੋਂ ਪਹਿਲਾਂ ਹੋਇਆ ਜਿਹੜਾ ਪਹਿਲਾਂ ਫੜਿਆ ਹੋਇਆ ਜਿਹੜਾ ਚਰਨ ਘਾਟ ਵਾਲਾ, ਜਿਹੜਾ ਦੋਨੇ ਚਰਨ ਘਾਟ ਵਾਲੀ ਜਿਹੜੀ ਸਾਰੀ ਦੀ ਸਾਰੀ ਘਟਨਾ amritpal singh Mehron ਉਹਨਾਂ ਨੇ ਸਾਹਮਣੇ ਲਿਆਂਦੀ ਸੀ, ਜੱਸੀ ਵਾਲੀ ਘਟਨਾ ਜਿਹੜੀ ਹੈਗੀ ਮੀਡੀਆ 'ਚ ਆਉਂਦੀ ਹੈ, ਤਾਂ ਉਹ ਬਾਬਾ ਲੱਖਾ ਉਹਨਾਂ ਨੇ ਕਿਹਾ ਵੀ ਅਸੀਂ ਖੁਦ ਜਿਹੜਾ ਹੈਗਾ ਪੁਲਿਸ ਨੂੰ ਬੰਦਾ ਗ੍ਰਿਫਤਾਰ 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 ਕਰਵਾਇਆ ਔਰ ਅੱਗੇ ਇੱਥੇ ਕੋਈ ਨਿਆਣੇ ਜਿਹੜੇ ਛੋਟੇ ਭਚੰਗੀ ਆ, ਅਠਾਰਾਂ ਸਾਲ ਤੋਂ ਹੇਠਾਂ ਉਹ ਨਹੀਂ ਰੱਖੇ ਜਾਂਦੇ। ਤਾਂ ਇਹ ਜਿਹੜਾ ਕੁਝ ਜਿਹੜੀਆਂ ਗੱਲਾਂ ਨੇ ਸਪਸ਼ਟ ਹੋਈਆਂ ਨੇ। ਸ਼ੁਕਰੀਆ ਬਾਬਾ ਜੀ, ਤੁਸੀਂ ਸਮਾਂ ਕੱਢਿਆ ਆਪਣੇ ਰੁਝੇਵਿਆਂ ਦੇ ਵਿੱਚੋਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਜ਼ਿਕਰੀਆ, ਪਿਛਲੇ ਨਾ ਕੁਝ ਦਿਨਾਂ ਤੋਂ ਜਿਹੜਾ nanaksar ਗੁਰਦੁਆਰਾ ਜਗਰਾਉਂ ਹੈ, ਬੜਾ ਮੀਡੀਆ 'ਚ ਚਰਚਾ ਉਹਦਾ, ਮਸ਼ਹੂਰੀਆਂ, ਮਤਲਬ ਕਿ ਉਹਦੇ ਖਿਲਾਫ ਬੋਲਿਆ ਜਾ ਰਿਹਾ। ਤੇ ਉਸੇ ਸਿਲਸਿਲੇ 'ਚ ਆਪਾਂ ਨਾ ਜਿਹੜਾ ਅੱਜ ਇੰਟਰਵਿਊ ਦੇਖਿਆ, ਇਹ ਬਾਈ ਲੱਖਾ ਨੇ ਮੁਖੀ ਉੱਥੋਂ ਦੇ।
ਹਾਂ, ਉੱਥੋਂ ਦੇ ਚੌਕੀਦਾਰ ਨੇ। ਚੌਕੀਦਾਰ ਤੋਂ ਮੁਰਾਦ ਕਿ ਉੱਥੋਂ ਦੀ ਸੇਵਾ ਕਰ ਰਹੇ ਨੇ, ਹਾਂ,
ਸੇਵਾਦਾਰ ਨੇ, ਉੱਥੋਂ ਦੇ ਮੁਖੀ ਨੇ ਤੇ ਇਹ ਮਤਲਬ ਕਿ ਹੈੱਡ ਨੇ ਉੱਥੋਂ ਦੇ। ਤੇ ਉਹ ਇਹਨਾਂ ਤੇ ਵੀ ਇਲਜ਼ਾਮ ਲੱਗਾ ਤੇ ਇੱਕ ਹੋਰ ਬੰਦਾ ਸੀ ਜੱਸੀ ਨਾਂ ਦਾ।
ਜੱਸੀ।
ਹਾਂਜੀ, ਉਹ ਅਸੀਂ ਵੀ ਵੀਡੀਓ ਵਗੈਰਾ ਦੇਖੀਆਂ ਨੇ, ਮਤਲਬ ਕਿ ਉਹ ਲੇਕਿਨ ਉਹਦੇ 'ਚ ਬੜੇ ਅਸ਼ਲੀਲ ਅਲਫਾਜ਼ ਯੂਜ਼ ਕੀਤੇ ਗਏ, ਕੋਈ ਬਹੁਤ ਗਲਤ ਹੈ ਕਿ ਇਨਸਾਨੀ ਮਰਿਆਦਾ ਤੋਂ ਬਹੁਤ ਥੱਲੇ ਕੰਮ ਸੀ ਤੇ ਉਹਦਾ ਇਲਜ਼ਾਮ ਲੱਗ ਰਿਹਾ ਸੀ। ਤੇ ਉਹਦਾ ਜਵਾਬ ਦੇਣ ਵਾਸਤੇ ਨਾ ਆਪਾਂ ਇਹ,
ਆਪਣੀ ਸਾਈਡ ਕਲੀਅਰ ਕਰਨ ਵਾਸਤੇ ਅੱਜ ਇੰਟਰਵਿਊ ਦਿੱਤਾ ਉਹਨਾਂ ਨੇ।
ਕਲੀਅਰ ਕਰਨ ਵਾਸਤੇ ਉਹਨਾਂ ਨੇ ਇੰਟਰਵਿਊ ਦਿੱਤਾ ਤੇ ਇੰਟਰਵਿਊ 'ਚ ਉਹਨਾਂ ਨੇ ਸਿੱਧੀਆਂ ਸਿੱਧੀਆਂ ਗੱਲਾਂ ਕੀਤੀਆਂ ਕਿ ਇੱਕ
ਹਾਂ, ਉਹ ਕਹਿ ਰਹੇ ਨੇ ਕਿ ਪਚਵੰਜਾ ਸਾਲ ਤੋਂ ਮੈਂ ਇੱਥੇ ਹਾਂ, ਲੋਕਾਂ ਕੋਲ ਮੇਰੇ ਜੀਵਨ ਪੁੱਛ ਕੇ ਦੇਖ ਲਓ, ਮੇਰਾ ਇੱਥੋਂ ਦਾ ਸਾਰਾ ਜੋ ਮੈਂ ਇੱਥੇ ਰਹਿੰਦਾ ਵਾਂ, ਲੋਕਾਂ ਨੂੰ ਮੇਰਾ ਤਰਜ਼ੇ ਜ਼ਿੰਦਗੀ ਦਾ ਪਤਾ ਕਿ ਮੈਂ ਕਿਸ ਤਰ੍ਹਾਂ ਦੀ ਇੱਥੇ ਜ਼ਿੰਦਗੀ ਗੁਜ਼ਾਰ।
ਹੂੰ ਹਾਂਜੀ ਹਾਂਜੀ ਤੇ ਨਾਲੇ ਉਹਨਾਂ ਨੇ ਕਿਹਾ ਜਿਹੜਾ ਉਹ ਜੱਸੀ ਸੀ ਨਾ, ਉਹ ਇੱਥੇ ਤਨਖਾਹ 'ਤੇ ਸੀ ਤੇ ਤਨਖਾਹ 'ਤੇ ਜਿਹੜਾ ਬੰਦਾ ਰੱਖਿਆ ਨਾ ਨੌਕਰੀ 'ਤੇ, ਹੁਣ ਉਹਦਾ ਕਿਸ ਟਾਈਮ ਮਨ ਡੋਲ ਜਾਵੇ ਜਾਂ ਉਹਦਾ ਕਰੈਕਟਰ ਕਿਵੇਂ ਦਾ। ਇੱਕ ਬੰਦਾ ਜਿਹਨੂੰ ਉਹ ਇੱਕ ਬੰਦਾ ਨੌਕਰੀ 'ਤੇ ਰੱਖਦਾ, ਉਹਨੂੰ ਸਿਰਫ ਉਦੋਂ ਇੰਟਰਵਿਊ ਕਰਦਾ ਜਾਂ ਵੇਖਦਾ ਤੇ ਉਹਦਾ ਸ਼ਖਸੀ ਉਸ ਟਾਈਮ ਦੀ ਵੇਖਦਾ, ਇਹ ਤਾਂ ਨਹੀਂ ਉਹਦਾ ਬੈਕਗਰਾਉਂਡ ਕੀ ਹੈ,
ਹਾਂ, ਬੈਕਗ੍ਰਾਉਂਡ ਕੀ ਹੈ ਤੇ ਅੱਗੇ ਕੀ ਕਰੇਗਾ,
ਕੀ ਕਰੇਗਾ। ਕਿਸੇ ਦਾ ਮਨ ਕਿਸੇ ਟਾਈਮ ਵੀ ਉਹਨੇ ਕਿਹਾ ਡੋਲ ਸਕਦਾ। ਇੱਥੇ ਦੇ ਹਿਸਟਰੀ ਦੇ ਵਿੱਚ ਬੜੇ ਬੜੇ ਮਹਾਰਾਜੇ ਰਾਜਿਆਂ ਦੇ ਮਨ ਡੋਲ ਜਾਂਦੇ।
ਮਨ ਡੋਲ ਗਏ।
ਫਿਰ ਅਗਲੀ ਇੱਕ ਹੋਰ ਉਹਨਾਂ 'ਤੇ ਇਲਜ਼ਾਮ ਲੱਗਾ ਸੀ ਕੁਝ ਦਿਨ ਪਹਿਲੇ ਕਿ ਇੱਕ ਬੀਬੀ ਨੇ ਇੰਟਰਵਿਊ ਦਿੱਤਾ ਸੀ ਤੇ ਉਹਨੇ ਕਿਹਾ ਸੀ ਕਿ ਜੀ ਮੇਰੇ ਨਾਲ ਇਹ ਬਾਬਾ ਜੀ ਗਲਤਕਾਰੀ ਕਰਦੇ ਰਹੇ ਲੱਖਾਂ ਦੇ।
ਹਾਂ, ਉਹ ਲੇਕਿਨ ਇਹਨਾਂ ਨੇ ਇਹ ਕਿਹਾ ਕਿ ਉਹਦਾ ਜਾ ਕੇ ਚੈੱਕ ਟੈਸਟ ਕਰਵਾਇਆ ਜਾਵੇ ਕਿ ਉਹ ਨਸ਼ੇ ਦੇ ਹਾਲਤ 'ਚ ਤੇ ਨਹੀਂ ਉਹ ਕਿਤੇ ਬਿਆਨ ਦੇ ਰਹੀ, ਕਿਤੇ ਇੱਕ ਡੋਜ਼ ਵਾਸਤੇ ਇਹੋ ਜਿਹੇ ਬਿਆਨ ਦੇ ਰਹੀ ਹੈ।
ਹਾਂਜੀ, ਨਾਲੇ ਨਾ ਉਹਨਾਂ ਨੇ ਕਿਹਾ ਕਿ ਇਹ ਤੀਹ ਸਾਲ ਪਹਿਲੇ ਦਾ ਉਹ ਗੱਲ ਕਰ ਰਹੀ ਹੈ ਤੇ ਜੇ ਉਹਨੂੰ ਮਸਲਾ ਸੀ ਤੇ ਉਹਨੇ ਤੀਹ ਸਾਲ ਪਹਿਲੇ ਕਿਉਂ ਨਹੀਂ ਇਹ ਗੱਲ ਆਪਣੀ ਕਲੀਅਰ ਨਹੀਂ।
ਪਹਿਲੋਂ ਦੀ ਗੱਲ। ਹਾਂ, ਜਾਂ ਇਹ ਇਸ ਇਸ ਤਰ੍ਹਾਂ ਦੇ ਇਲਜ਼ਾਮ ਤਰਾਸ਼ੀਆਂ ਹੁੰਦੀਆਂ ਰਹਿੰਦੀਆਂ ਨੇ। ਮੈਂ ਦੇਖਿਆ
ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਪਿੱਛੇ ਜਿਹੇ ਦੇਖਿਆ ਕਿ ਬਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਦੇ ਤੇਰਾਂ ਸਾਲਾਂ ਬਾਅਦ ਕੇਸ ਉਹਨਾਂ ਨੇ ਚੁੱਕਤਾ, ਇਹ ਤੀਹਾਂ ਸਾਲਾਂ ਬਾਅਦ ਬੀਬੀ ਨੇ ਰੌਲਾ ਪਾ ਤਾ।
ਬਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ। ਹੂੰ ਜਾਂ ਇਹਦੇ ਦੋ ਕਾਰਨ ਹੋ ਸਕਦੇ ਨੇ। ਇੱਕ ਤੇ ਇਹ ਵੇ ਕਿ ਜੀ ਜਿਹੜੇ ਉਹਨਾਂ ਦੇ ਮੁਖਾਲਫ ਨੇ ਉਹ ਕਿਸੇ ਔਰਤ ਨੂੰ ਚੱਕ ਚੁਕਾ ਕੇ ਇਲਜ਼ਾਮ ਦਵਾ ਦੇਣ।
ਹਾਂਜੀ
ਦੂਸਰਾ ਹੈ ਕਿ ਕੋਈ ਔਰਤ ਖੁਦ ਇਹੋ ਜਿਹੇ ਬਿਆਨ ਦੇ ਦੇਵੇ ਕਿ ਯਾਰ ਮੈਨੂੰ ਕੋਈ ਚਾਰ ਆਨੇ ਲੱਭ ਜਾਣਗੇ।
ਹਾਂਜੀ, ਅੱਜ ਕੱਲ੍ਹ ਦਾ ਉਹਨਾਂ ਨੇ ਉਹੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਦੌਰ ਐਸਾ ਇੱਕ ਸੋਸ਼ਲ ਮੀਡੀਆ ਦਾ ਦੌਰ ਹੈ, ਕੋਈ ਵੀ ਉੱਠ ਕੇ ਕਹਿੰਦਾ, ਮੂੰਹ ਚੁੱਕ ਕੇ ਜਿਵੇਂ ਵੀ ਗੱਲ ਕਰ ਦਿੰਦਾ।
ਹਾਂ
ਲੋਕਾਂ ਨੇ ਇਹਦਾ ਗਲਤ ਇਸਤੇਮਾਲ ਬਹੁਤ ਜ਼ਿਆਦਾ ਕਰਨਾ ਸ਼ੁਰੂ ਕਰਤਾ। ਅਗਰ ਇਹਨੂੰ ਪੋਜ਼ੀਟਿਵ ਵੇ 'ਚ ਯੂਜ਼ ਕਰਦੇ ਤੇ ਲੋਕਾਂ ਦਾ ਬੜਾ ਫਾਇਦਾ ਹੋ ਜਾਂਦਾ।
ਹੂੰ ਲੇ- ਲੇਕਿਨ ਇੱਕ ਚੀਜ਼ ਵੀ ਹੈਗੀ ਹੈ ਕਿ ਲੋਕ ਨੈਗੇਟਿਵ ਨੂੰ ਜ਼ਿਆਦਾ ਦੇਖੀ ਜਾ ਰਹੇ ਨੇ ਤੇ ਪੋਜ਼ਿਟਿਵ ਨੂੰ ਦੇਖਦੇ ਕੋਈ ਨਹੀਂ।
ਹਾਂ, ਪੋਜ਼ੀਟਿਵਿਟੀ ਜਿਹੜੀ ਹੈ ਨਾ ਲੋਕ ਫੈਲਾਉਣ ਦੇ ਬਜਾਏ ਨਾ ਨੈਗੇਟਿਵਿਟੀ ਫੈਲਾਉਂਦੇ ਨੇ। ਹੁਣ ਦੇਖੋ ਨਾ, ਇਸ ਚੀਜ਼ ਦੇ ਉੱਤੇ ਇੰਨਾ ਜ਼ਿਆਦਾ ਵਬਾਲ ਮਚਿਆ ਹੋਇਆ। ਅੰਮ੍ਰਿਤਪਾਲ ਮਹਿਰੋਂ ਜੀ ਨੇ ਉਹ ਚਰਨ ਘਾਟ ਵਾਲੀ ਉਹ ਬਾਬੇ ਦੀ, ਤੁਹਾਨੂੰ ਪਤਾ ਹੀ ਹੈ ਕਿ ਉਹ ਉਹ ਵੀ ਇੱਕ ਔਰਤ ਨਾਲ ਉਹਦੇ ਤਅੱਲੁਕਾਤ ਸਨ ਤੇ ਉਹ ਔਰਤ ਉਹਦੇ ਸਾਹਮਣੇ ਬਹਿ ਕੇ ਉਹਨੇ ਗੱਲ ਕੀਤੀ।
ਹੂੰ ਹੂੰ
ਉਹਨਾਂ ਨੇ ਹੀ ਉਹ ਖਬਰ ਬਰੇਕ ਕੀਤੀ ਸੀ ਤੇ ਉਹ ਇਸ ਮੁੱਦੇ 'ਤੇ ਵੀ ਉਹਨਾਂ ਨੇ ਕਾਫੀ ਪ੍ਰੋਗਰਾਮ ਕੀਤਾ ਸਖਤ।
ਹੂੰ
ਤੇ ਇਹ ਚੀਜ਼ਾਂ ਜ਼ਕਰੀਆ ਜਿਹੜੀਆਂ ਨਾ ਮੁਖ਼ਤਲਿਫ ਇਹ ਜੁੜੀਆਂ ਹੀ ਹੁੰਦੀਆਂ ਨੇ ਇਨਸਾਨੀ ਜ਼ਿੰਦਗੀ ਦੇ ਨਾਲ, ਤੇ ਇਹਦੇ ਵਿੱਚ ਬੜੇ ਇਲਜ਼ਾਮ ਲੱਗ ਜਾਂਦੇ ਨੇ। ਲੋਕ ਪੈਸਾ ਦਾ ਲਾਲਚ ਕਰਕੇ, ਅਹੁਦੇ ਦਾ ਲਾਲਚ ਕਰਕੇ ਜਾਂ ਬਲੈਕਮੇਲ ਕਰਨ ਵਾਸਤੇ ਇਹ ਜਿਹੜੀਆਂ ਜ਼ਿਆਦਾਤਰ ਹੁੰਦੀਆਂ, ਜਿਵੇਂ ਬਾਬਾ ਜੀ ਕਹਿੰਦੇ ਨੇ ਕਿ ਕੋਈ ਪਿੱਛੇ ਪ੍ਰਾਪੋਗੰਡਾ, ਕੋਈ ਨਾ ਕੋਈ ਵਜ੍ਹਾ।
ਹੂੰ ਬਲੈਕਮੇਲ ਕਰਨ ਵਾਸਤੇ ਬਹੁਤ ਸਾਰੇ ਨਾ ਕਈ ਜਾਂ ਉਹੀ ਲੋਭ ਮੋਹ ਹੰਕਾਰ ਆ ਜਾਂਦਾ, ਲੋਭ ਆ, ਲਾਲਚ ਆ ਜਾਂਦਾ ਪੈਸੇ ਵਾਸਤੇ, ਮੋਹ ਆ ਜਾਂਦੀ ਹੈ ਯਾਰ ਕਿ ਹੰਕਾਰ ਆ ਜਾਂਦਾ ਕਿ ਹਸਦ ਕਰਨ ਲੱਗ ਪੈਂਦੇ ਨੇ ਲੋਕ, ਲੋਕਾਂ 'ਚ ਇਹ ਚੀਜ਼ ਆ ਜਾਂਦੀ ਹੈ, ਫਿਰ ਲੋਕ ਅੱਗੇ ਨਾ ਉਹਨੂੰ।
ਹਸਦ ਕਰਨ ਲੱਗ ਪੈਂਦੇ ਨੇ। ਉਹਨਾਂ ਨੂੰ ਲੱਗਦਾ ਕਿ ਬਾਬੇ ਬੜੀਆਂ ਵੱਡੀਆਂ ਵੱਡੀਆਂ ਗੱਡੀਆਂ 'ਚ ਫੇਰ ਰਹੇ ਨੇ, ਬੜੀ ਐਸ਼ ਵਾਲੀ ਜ਼ਿੰਦਗੀ ਗੁਜ਼ਾਰ ਰਹੇ ਨੇ, ਤੇ ਚਲੋ ਇਹਨਾਂ ਕੋਲੋਂ ਕੁਛ ਖਿੱਚੋ।
ਹਾਂ, ਇਹ ਇਹ ਇਹਨਾਂ ਨੇ ਕਿੰਨੀ ਵਧੀਆ ਗੱਲ ਕੀਤੀ ਹੈ ਕਿ ਜਿਹੜੇ ਨਾਨਕਸਰ ਗੁਰਦੁਆਰਾ ਹੈ, ਉਹਦੀ ਜਿਤਨੀ ਵੀ ਪ੍ਰਾਪਰਟੀ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੈ।
ਹਾਂਜੀ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ
ਹਾਂ, ਤੁਸੀਂ ਅੱਜ ਆਣ ਕੇ ਦੇਖ ਲਓ, ਅਸੀਂ ਕਾਗਜ਼ ਦਿਖਾਉਣ ਨੂੰ ਤਿਆਰ ਹਾਂ। ਅਸੀਂ ਤੇ ਸਿਰਫ ਉੱਥੇ ਬੈਠੇ ਹਾਂ ਤੇ ਹਾਂ, ਚੌਕੀਦਾਰ ਹਾਂ ਤੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਲੋਕਾਂ ਨੂੰ ਧਰਮ ਦੇ ਨਾਲ ਜੋੜ ਰਹੇ ਹਾਂ।
ਹਾਂ ਚੌਕੀਦਾਰ ਹੈ। ਹੂੰ ਤੇ ਲੋਕਾਂ ਦਾ ਇਸ ਬਾਰੇ ਕੀ ਰਾਏ ਹੈ, ਆਪਣੀ ਰਾਏ ਦਾ ਇਜ਼ਹਾਰ ਆਪਣੀ ਕਮੈਂਟਸ 'ਚ ਕਰ ਸਕਦੇ ਨੇ।
ਹਾਂ,
ਸਾਨੂੰ ਦਿਓ ਇਜਾਜ਼ਤ।
ਜਾਂ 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 ਇੱਕ ਹੋਰ ਮੈਂ ਇੱਥੇ ਵੀਡੀਓ ਦੇ ਐਂਡ ਤੇ ਇੱਕ ਗੱਲ ਕਰਾਂਗਾ। ਨਾਨਕਸਰ ਗੁਰਦੁਆਰਾ ਇਹਨਾਂ ਨੇ ਨਾਮ ਲਿਆ ਤੇ ਆਪਣਾ ਜਿਹੜਾ ਜ਼ਿਲ੍ਹਾ ਬਹਾਵਲਨਗਰ ਨਹੀਂ, ਇਹਦੇ ਨਾਲ ਇੱਕ ਪਿੰਡ ਹੈ, ਉਹਦਾ ਨਾਮ ਹੈ ਨਾਨਕਸਰ।
ਹਾਂਜੀ, ਸਹੀ, ਨਾਨਕਸਰ।
ਹਾਂ, ਪਿੰਡ ਦਾ ਨਾਮ ਹੈ ਨਾਨਕਸਰ। ਹਾਂ, ਤੇ ਮਿਲਨੇ ਆ ਦੋਸਤ,
ਤੇ ਦੋਸਤ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।
ਅੱਲਾ ਨਿਗਹਿਬਾਨ।